ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੋਸਤੋ ਪਹੁੰਚੇ ਹਾਂ ਪਿੰਡ ਕੈਰੋਂ ਦੇ ਵਿੱਚ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਝੰਡਾ ਸਿੰਘ ਦੇ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਵੀਡੀਓ ਇਸ ਘਰੋਂ ਦਿਖਾਉਂਦੇ ਰਹੀਦਾ। ਅੱਜ ਦੋਸਤੋ ਅੱਠ ਜਨਵਰੀ ਨੂੰ ਆਪਾਂ ਇਹ ਕਵਰੇਜ ਕਰਦੇ ਹਾਂ। ਟਾਈਮ ਕੋਈ ਮਾਰਨਿੰਗ ਦੇ ਸਾਢੇ ਕੁ ਗਿਆਰਾਂ ਕੁ ਵਜੇ ਦਾ ਸਮਾਂ ਹੋਊਗਾ ਦੋਸਤੋ। ਪਸ਼ੂ ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਛੇ ਨਗ ਦਿਖਾਉਣੇ ਆ, ਚਾਰ ਵਹਿੜਾਂ ਗਾਵਾਂ ਦਿਖਾਵਾਂਗੇ ਦੋਸਤੋ ਤੇ ਦੋ ਮੱਝਾਂ ਦਿਖਾਵਾਂਗੇ। ਤੇ ਕੁਝ ਕੁ ਬੇਨਤੀਆਂ ਵੀ ਕਰਨੀਆਂ ਦੋਸਤੋ ਹਰ ਵਾਰ ਦੀ ਤਰ੍ਹਾਂ, ਠੀਕ ਹੈ ਜੀ। ਕਈ ਵਾਰ ਹੁੰਦਾ ਦੋਸਤੋ ਕੱਲੇ ਕੱਲੇ ਵੀਰ ਦਾ ਜਵਾਬ ਨਹੀਂ ਦਿੱਤਾ ਜਾਂਦਾਗਾ, ਪਰ ਬੇਨਤੀਆਂ ਜਿਹੜੀਆਂ ਦੋਸਤੋ ਇੱਕ ਵੀਡੀਓ ਦੇ ਵਿੱਚ ਕਰ ਦਈਏ ਤੇ ਸਾਰੇ ਵੀਰਾਂ ਭਰਾਵਾਂ ਦੇ ਬਿਲਕੁਲ ਸਾਹਮਣੇ ਪੇਸ਼ ਹੋ ਜਾਂਦੀਆਂ ਨੇ। ਉਹ ਬੇਨਤੀਆਂ ਵੀ ਕਰ ਦਾਂਗੇ, ਹੱਥ ਜੋੜ ਕੇ ਬੇਨਤੀਆਂ ਹੋਣਗੀਆਂ ਦੋਸਤੋ, ਨਿਮਰਤਾ ਸਹਿਤ ਬੇਨਤੀਆਂ ਹੋਣਗੀਆਂ। ਤੇ ਬਾਕੀ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖ ਲਿਓ, ਕਿਉਂਕਿ ਪਸ਼ੂ ਜਿਹੜੇ ਆ ਦੋਸਤੋ ਕਿਸੇ ਵੀਰ ਨੂੰ ਹੋ ਸਕਦਾ ਵੀ ਲੋੜੀਂਦਾ ਪਸ਼ੂ ਹੋਵੇ, ਪਸ਼ੂ ਲੱਭ ਰਿਹਾ ਹੋਵੇ ਵੀਰ ਤੇ ਉਹਨੂੰ ਉਹੋ ਜਿਹਾ ਪਸ਼ੂ ਮਿਲ ਜਾਵੇ। ਦੋਸਤੋ ਪਸ਼ੂ ਮੇਰਾ ਕੰਮ ਹੁੰਦਾ ਵੀ ਵੀਡੀਓ ਪਾਉਣ ਦਾ ਹੁੰਦਾ, ਵੀਡੀਓ ਬਣਾ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣੀ ਹੁੰਦੀ ਆ। ਪਸ਼ੂ ਚੰਗੇ ਵੀ ਨਿਕਲਦੇ ਆ, ਪਸ਼ੂ ਦਰਮਿਆਨੇ ਵੀ ਨਿਕਲਦੇ ਆ, ਬਾਕੀ ਨਿਰਖ ਪਰਖ ਤਸੱਲੀ ਉਹ ਤੁਸੀਂ ਕਰਨੀ ਹੁੰਦੀ ਆ ਘਰ ਆਣ ਕੇ। ਤੇ ਬਾਕੀ ਜਿਹੜਾ ਵੀਰ ਕੋਈ ਲੈ ਕੇ ਜਾਂਦਾ, ਜਦੋਂ ਦੋਸਤੋ ਤੁਸੀਂ ਇੱਥੇ ਆਣ ਕੇ ਕੋਈ ਵੀਰ ਤਸੱਲੀ ਆਪਣੀ ਨਿਰਖ ਪਰਖ ਆਪਣੀਆਂ ਅੱਖਾਂ ਦੇ ਨਾਲ ਵੇਖ ਕੇ, ਹੱਥਾਂ ਦੇ ਨਾਲ ਚੈੱਕ ਕਰਕੇ ਪਸ਼ੂ ਕੋਈ ਲੈ ਜਾਂਦਾ, ਉਹ ਬਾਅਦ ਵਿੱਚ ਦੋਸਤੋ ਕਿਸੇ ਤਰ੍ਹਾਂ ਦਾ ਕੋਈ ਉਲਾਂਭਾ ਨਾ ਦਿਆ ਕਰੋ। ਆਨਲਾਈਨ ਪਸ਼ੂ ਨਾ ਖਰੀਦੋ, ਇਹ ਵੀ ਮੇਰੀ ਹੱਥ ਜੋੜ ਕੇ ਬੇਨਤੀ ਆ। ਪਸ਼ੂ ਜਦੋਂ ਤੁਸੀਂ ਵੇਖ ਲੈਂਦੇ ਜੇ, ਜਿਹੜੇ ਵੀਰ ਨੂੰ ਜਿਹੋ ਜਿਹੇ ਪਸ਼ੂ ਦੀ ਲੋੜ ਹੁੰਦੀ, ਕੋਈ ਵੀਰ ਪਸ਼ੂ ਆਪਦੀ ਗਰਜ ਕਰਕੇ ਲੈਂਦਾ, ਉਹਨੂੰ ਲੋੜ ਹੁੰਦੀ ਹੈ, ਘਰੇ ਦੁੱਧ ਨਹੀਂ ਹੁੰਦਾਗਾ, ਪਸ਼ੂ ਉਦੋਂ ਲਿਆ ਜਾਂਦਾ ਦੋਸਤੋ, ਜਾਂ ਦੁੱਧ ਵਪਾਰ ਦਾ ਕੰਮ ਬੰਦਾ ਚਲਾਉਣਾ ਚਾਹੁੰਦਾ ਤੇ ਪਸ਼ੂ ਤਾਂ ਖਰੀਦਿਆ ਜਾਂਦਾ, ਲੋੜ ਕਰਕੇ ਪਸ਼ੂ ਖਰੀਦਿਆ ਜਾਂਦਾ, ਠੀਕ ਹੈ ਜੀ। ਕਿਸੇ ਤੇ ਡਿਪੈਂਡ ਹੋ ਕੇ ਪਸ਼ੂ ਨਹੀਂ ਖਰੀਦਿਆ ਜਾਂਦਾ। ਕੋਈ ਬਹੁਤੇ ਵੀਰ ਮੈਨੂੰ ਫੋਨ ਕਰਦੇ, ਵੀਰ ਜੀ ਤੁਹਾਡੀਆਂ ਵੀਡੀਓ ਦੇਖਦੇ ਆ, ਪਸ਼ੂ ਚੰਗਾ ਨਹੀਂ ਮਿਲਿਆ, ਮਾੜਾ ਮਿਲ ਗਿਆ। ਇਹ ਵੀਰੋ ਗੱਲਾਂ ਸਹੀ ਨਹੀਂ ਗੀਆਂ। ਮੇਰਾ ਕੰਮ ਵੀਡੀਓ ਬਣਾਉਣ ਦਾ, ਮੈਂ ਤੁਹਾਨੂੰ ਪਸ਼ੂ ਥਾਂ ਥਾਂ ਤੇ ਜਾ ਕੇ ਦਿਖਾ ਸਕਦਾ। ਇਹ ਸ਼ੋਰਟੀ ਮੈਂ ਨਹੀਂ ਦੇ ਸਕਦਾ ਵੀ ਪਸ਼ੂ ਦੋਸਤੋ ਜੇ ਬਾਰਾਂ ਕਿਲੋ ਪਿਛਲੇ ਸੂਏ ਦੁੱਧ ਦਿੰਦਾ ਤਾਂ ਐਤਕੀ ਚੌਦਾਂ ਦੇ ਦੂਗਾ। ਇਹ ਜ਼ਰੂਰੀ ਬੇਨਤੀਆਂ ਨੇ। ਬਾਕੀ ਆਓ ਇੱਥੇ ਆਣ ਕੇ, ਮੈਂ ਹਰ ਵਾਰ ਕਹਿਣਾ ਵੀ ਆਪਣੀ ਨਰਕ ਪਰਖ ਕਰੋ, ਤਸੱਲੀ ਕਰੋ, ਬਿਲਕੁਲ ਪੈਸੇ ਖਰਚ ਕਰਨੇ ਆ ਦੋਸਤੋ। ਬਾਅਦ ਜਿਉਂ ਕੋਈ ਦਸਾਂ ਪੰਜਾਂ ਦਿਨਾਂ ਬਾਅਦ ਤੁਸੀਂ ਕਹਿੰਦੇ ਜੇ ਵੀ ਅਸੀਂ ਆਉਣਾ ਜੀ, ਮੱਝ ਮੋੜਨ ਆਉਣੀ ਆ, ਕੋਈ ਕੱਟੀ ਮੋੜਨ ਆਉਣੀ, ਵੱਛੀ ਮੋੜਨ ਆਉਣੀ ਆ, ਤੇ ਮੇਰਾ ਵੀਰ ਇਹ ਚੀਜ਼ਾਂ ਚੰਗੀਆਂ ਨਹੀਂ ਗੀਆਂ। ਇਨਸਾਨੀਅਤ ਤੌਰ ਤੇ ਆਪਾਂ ਗੱਲਾਂ ਬਾਤਾਂ ਕਰਦੇ ਆ। ਚਲੋ ਪਸ਼ੂ ਮੰਦੇ ਵੀ ਪੈਂਦੇ ਆ, ਚੰਗੇ ਵੀ ਪੈਂਦੇ ਆ। ਕਈ ਵਾਰਾਂ ਦੋਸਤੋ ਆਪਣੀਆਂ ਖੁਦ ਦੀਆਂ ਰਿਸ਼ਤੇਦਾਰੀਆਂ ਦੇ ਵਿੱਚ ਪਸ਼ੂ ਦਵਾਏ ਗਏ ਆ, ਚਲੋ ਹੌਲੇ ਪਸ਼ੂ ਪਏ ਆ, ਪਰ ਕਦੀ ਜ਼ਬਾਨੋਂ ਇਹ ਨਹੀਂ ਨਿਕਲਿਆ ਵੀ ਪਸ਼ੂ ਮੋੜਦਾ ਮਾੜਾ ਨਿਕਲਿਆ ਜਾਂ ਕੁਝ ਵੀ ਆ। ਅੱਗੇ ਲੈਣੇ ਦੇਣੇ ਮੁਕੱਦਰ ਹੁੰਦੇ ਆ, ਕਿਸੇ ਵੀਰ ਦੇ ਮੁਕੱਦਰ ਭਿੜਨੇ ਹੁੰਦੇ ਆ ਦੋਸਤੋ। ਕਈ ਵਾਰ ਪਸ਼ੂ ਚੰਗਾ ਬਰਾਤ ਵਿੱਚ ਚੰਗਾ ਹੋਵੇ ਤੇ ਪਸ਼ੂ ਚੰਗਾ ਮਿਲ ਜਾਂਦਾ। ਕਿਤੇ ਨਾ ਕਿਤੇ ਵਪਾਰੀਆਂ ਦੇ ਕਿੱਲਿਆਂ ਦੇ ਉੱਪਰ ਵੀ ਤੁਹਾਨੂੰ ਮੈਂ ਖੜੇ ਕਦੀ ਨਹੀਂ ਦਿਖਾਏਗੇ, ਮਰੇ ਪਸ਼ੂ ਨਹੀਂ ਮੈਂ ਕਦੀ ਦਿਖਾਏਗੇ, ਕਿਉਂਕਿ ਕਿਸੇ ਵੀਰ ਦੀ ਜਿਹੜੀ ਸਥਿਤੀ ਹੈ ਡਾਵਾਂ ਡੋਲ ਨਾ ਹੋ ਜੇ ਵੀ ਸਾਡੇ ਨਾਲ ਇਹੋ ਜਿਹੀ ਗੱਲ ਨਾ ਵਾਪਰ ਜੇ।
ਝੰਡਾ ਸਿੰਘ ਦੇ ਘਰੋਂ ਗੱਲ ਕਰ ਲਈਏ ਦੋਸਤੋ, ਪਸ਼ੂ ਕੋਈ ਦੋ ਤਿੰਨ ਮੱਝਾਂ ਇੱਥੇ ਵੀ ਹੈਗੀਆਂ ਜਿਹੜੀਆਂ ਬੱਚੇ ਮਰ ਗਏ ਸੀ ਤੇ ਉਹ ਬੱਚੇ ਇੱਕ ਮੱਝਾਂ ਜਿਹੜੀਆਂ ਇੱਕ ਸਾਈਡ ਤੇ ਲਾਈਆਂ ਨੇ। ਹੋਰ ਵੀਰਾਂ ਦੇ ਘਰੋਂ ਵੀਡੀਓ ਪਾਈ ਦੀਆਂ ਨੇ, ਗਾਵਾਂ ਮਰ ਜਾਂਦੀਆਂ ਨੇ, ਕੋਈ ਡੇਢ ਡੇਢ ਲੱਖ ਦੀ ਗਾਂ ਮਰ ਜਾਂਦੀ, ਕਿਸੇ ਵਪਾਰੀ ਨੇ ਕਦੀ ਵੀ ਕਿਸੇ ਪਿਛਲੇ ਘਰ ਨੂੰ ਇਹ ਨਹੀਂ ਕਿਹਾ ਵੀ ਮੈਂ ਤੇਰੇ ਪੈਸੇ ਦੇਣੇ ਤੇ ਭਾਈ ਮੁੱਕਰ ਗਿਆ ਵੀ ਮੈਂ ਨਹੀਂ ਪੈਸੇ ਦੇਣੇਗੇ ਜਾਂ ਤੇਰੀ ਗਾਂ ਮਰ ਗਈ ਹੈ ਤੇ ਜੋ ਮਰਜ਼ੀ ਕਰ ਲਾ। ਇਸ ਕਰਕੇ ਦੋਸਤੋ ਜ਼ਬਾਨਾਂ ਦੇ ਵਣਜ ਆ, ਇੱਕ ਵਾਰੀ ਅੱਖੀਂ ਵੇਖ ਕੇ ਦੇਖ ਕੇ ਜਦੋਂ ਕੋਈ ਵੀਰ ਸੌਦਾ ਕਰਕੇ ਲੈ ਜਾਂਦਾ, ਮੇਰਾ ਵੀਰ ਵਪਾਰ ਦਾ ਕੰਮ ਵਪਾਰੀ ਦਾ ਕੰਮ ਹੁੰਦਾ ਵੀ ਅੱਗੋਂ ਪਸ਼ੂ ਫੜ ਫੜਾ ਕੇ ਲਿਆਉਣੇ, ਉਹਨੂੰ ਬਿਲਕੁਲ ਨਵਾ ਧਵਾ ਕੇ ਉਹਨੂੰ ਬਿਲਕੁਲ ਦੁੱਧ ਤੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰਨਾ, ਤੇ ਜੋ ਥੱਲੇ ਹੁੰਦਾ ਤੁਹਾਨੂੰ ਜਦੋਂ ਵਾਰ-ਵਾਰ ਅਗਲਾ ਬੰਦਾ ਕਹਿ ਦਿੰਦਾ ਵੀ ਦੋ ਟਾਈਮ ਤਸੱਲੀ ਕਰੋ, ਚਵਾਈ ਕਰੋ, ਜੇ ਤੁਸੀਂ ਨਹੀਂ ਕਰਦੇ ਹੋ ਤੁਸੀਂ ਖੁਦ ਧੋਖਾ ਖਾ ਰਹੇ ਜੇ। ਮੈਂ ਵਾਰ-ਵਾਰ ਬੇਨਤੀ ਕਰਦਾ ਥੋੜ੍ਹੀ ਜਿਹੀ ਸੂਝ-ਬੂਝ ਤੋਂ ਕੰਮ ਆਪਾਂ ਜ਼ਰੂਰ ਲਈਏ। ਜਿੰਨੇ ਵੀ ਆਪਣੇ ਭੈਣ ਭਰਾਪਾ ਨਾਲ ਜੁੜੇ ਆ, ਜਿੰਨੇ ਕੁ ਆਪਾਂ ਨੂੰ ਪਿਆਰ ਕਰਦੇ ਆ, ਵੇਖਦੇ ਹੋ ਤੁਸੀਂ ਵੀਡੀਓ, ਠੀਕ ਆ ਜੀ। ਤੇ ਮੇਰਾ ਕਿਸੇ ਦੇ ਨਾਲ ਕੰਪਰੋਮਾਈਜ਼ ਨਹੀਂ ਹੁੰਦਾ, ਚਾਹੇ ਕੋਈ ਵਪਾਰੀ ਆ, ਆਡੀਅੰਸ ਦੇ ਨਾਲ ਕੰਪਰੋਮਾਈਜ਼ ਮੇਰਾ ਬਸ ਇੰਨਾ ਕੁ ਹੈਗਾ ਵੀ ਤੁਸੀਂ ਆਪਦੀ ਨਰਕ ਪਰਖ ਤਸੱਲੀ ਘਰ ਆਣ ਕੇ ਜ਼ਰੂਰ ਕਰਿਆ ਕਰੋ। ਵਾਰ-ਵਾਰ ਹੱਥ ਜੋੜ ਕੇ ਬੇਨਤੀਆਂ ਕਰਦੇ ਆਪਾਂ। ਬਾਅਦ ਵਿੱਚ ਬਹੁਤੇ ਵੀਰ ਮੈਨੂੰ ਫੋਨ ਲਾਉਂਦੇ ਆ ਵੀ ਆਹ ਕਰਾਓ ਸਾਡਾ ਵਾਪਸ ਆਓ ਕਰਾਓ। ਵੀਰ ਜੀ ਮੇਰਾ ਇਹ ਕੰਮ ਨਹੀਂ ਹੈਗਾ ਕਿ ਮੇਰਾ ਕੰਮ ਵੀਡੀਓ ਬਣਾਉਣ ਦਾ। ਪਹਿਲਾਂ ਤਸੱਲੀ ਆਪਣੀ ਕਰਕੇ ਜ਼ਰੂਰ ਪਸ਼ੂ ਖੜਿਆ ਕਰੋ, ਲੈ ਕੇ ਜਾਇਆ ਕਰੋ, ਤੇ ਬਾਅਦ ਵਿੱਚ ਕਿਸੇ ਤਰ੍ਹਾਂ ਦਾ ਕੋਈ ਲਾਂਭਾ ਵਪਾਰੀ ਨੂੰ ਜਾਂ ਮੈਨੂੰ ਮੇਰਾ ਵੀਰ ਫੋਨ ਕਰਕੇ ਨਾ ਦਿਆ ਕਰੋ, ਕਿਉਂਕਿ ਡਿਸਟਰਬ ਹੋਈਦਾ, ਆਪ ਖੁਦ ਡਿਸਟਰਬ ਹੋਈਦਾ। ਕਮੈਂਟ ਜਿਹੜੇ ਮੇਰੇ ਆਉਣਾ ਦੋਸਤੋ ਤਾਂ ਕਰਕੇ ਆਉਣਾ ਵੀ ਕਿਸੇ ਵੀਰ ਨੇ ਬਿਲਕੁਲ ਰੇਟ ਭਾਅ ਪੜਤਾ ਕਿਸੇ ਨੂੰ ਮਹਿੰਗਾ ਚੰਗਾ ਲੱਗਦਾ ਤੇ ਉਹ ਆਪਦਾ ਰੇਟ ਲਿਖ ਸਕਦਾ ਵੀਰ ਇੰਨੇ ਕੁ ਦਾ ਪਸ਼ੂ ਹੋਊਗਾ, ਪਰ ਮੰਦਾ ਚੰਗਾ ਲਫ਼ਜ਼ ਕਿਸੇ ਨੂੰ ਜ਼ਬਾਨੋਂ ਨਹੀਂ ਕੱਢੀ ਦੇ ਹੁੰਦੇਗੇ। ਆਓ ਗੱਲਾਂ ਕਰਦੇ ਹਾਂ ਬਾਕੀ ਵੀਰ ਝੰਡਾ ਸਿੰਘ ਦੇ ਨਾਲ, ਪੁੱਛਦੇ ਹਾਂ ਕੀ ਡਿਟੇਲਾਂ ਨੇ ਅੱਜ ਇਹਨਾਂ ਪਸ਼ੂਆਂ ਦੀਆਂ, ਨਾਲ ਇਹਨਾਂ ਵੱਲੋਂ ਵੀ ਕੋਈ ਦੋ ਗੱਲਾਂ ਸੁਣ ਲਾਂਗੇ। ਸਭ ਤੋਂ ਪਹਿਲਾਂ ਝੰਡਾ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ। ਹੋਰ ਸੁਣਾਓ, ਠੀਕ ਠਾਕ ਵੀਰ ਜੀ?
ਬਹੁਤ ਵਧੀਆ ਵੀਰ ਝੰਡਾ ਸਿੰਘ, ਠੀਕ ਠਾਕ?
ਹਾਂਜੀ, ਠੀਕ ਠਾਕ, ਵਧੀਆ ਵੀਰ ਜੀ, ਵਧੀਆ ਜੀ।
ਠੀਕ ਆ, ਅੱਛਾ ਝੰਡਾ ਸਿੰਘ ਵੀਰ, ਚਲੋ ਬੇਨਤੀਆਂ ਆਪਾਂ ਭੈਣ ਭਰਾਵਾਂ ਸੱਜਣਾਂ ਨੂੰ ਜ਼ਰੂਰ ਕਰਨੀਆਂ, ਉਹ ਆਪਾਂ ਕਰ ਦਿੱਤੀਆਂ ਨੇ, ਚਲੋ ਜਿੰਨੀਆਂ ਵੀ ਆਪਣੇ ਮਨ ਦੇ ਵਿੱਚ ਸੀਗੀਆਂ ਜਾਂ ਆਉਣ ਵਾਲੇ ਸਮੇਂ ਦੇ ਵਿੱਚ ਕਰਦੇ ਵੀ ਰਵਾਂਗੇ।
ਤੇ ਹਾਂਜੀ। ਹਾਂਜੀ। ਹਾਂਜੀ।
ਚੰਗੇ ਮਾੜੇ ਸਮੇਂ ਦਾ ਵੀ ਬਿਲਕੁਲ ਦੱਸਦੇ ਰਹੀਦਾ, ਅਗਲੇ ਨੂੰ ਆਖੀਦਾ ਵੀ ਇਹ ਪਸ਼ੂ ਖੜੇ ਆ।
ਹਾਂਜੀ।
ਆਪਦੀ ਪਹਿਲਾਂ ਜਦੋਂ ਆਪਾਂ ਵਾਰ-ਵਾਰ ਬੇਨਤੀ ਕਰਦੇ ਵੀ ਇੱਥੇ ਆਣ ਕੇ ਜਿਹੜਾ ਵੀ ਚੰਗਾ ਲੱਗਦਾ ਨਗ, ਵੇਖੋ ਜੀ ਨਾ ਤਾਂ ਕੋਈ ਕਿਸੇ ਦੇ ਘਰੇ ਕਿੱਲੇ ਤੇ ਬੰਨਣ ਜਾਂਦਾ, ਵਪਾਰੀ ਬੰਦੇ ਦੇ ਘਰੋਂ ਚਲੋ ਚਾਹੇ ਕੋਈ ਬੰਦਾ ਜ਼ਿਮੀਂਦਾਰ ਮੇਰੇ ਤੋਂ ਵੀਡੀਓ ਪਵਾਉਂਦਾ, ਜਦੋਂ ਘਰੋਂ ਕੋਈ ਆਵਾਜ਼ ਮਾਰਦਾ ਮੇਰਾ ਕੰਮ ਹੁੰਦਾ ਵਿਖਾਉਣ ਦਾ, ਵਿਖਾਤੀ ਚੀਜ਼।
ਹਾਂਜੀ। ਸਹੀ ਗੱਲ ਆ ਜੀ। ਹਾਂਜੀ।
ਅਗਲੇ ਜਿਹੜੇ ਬੰਦੇ ਨੂੰ ਗਰਜ ਆ ਲੋੜ ਉਹਨੇ ਚੀਜ਼ ਉਹ ਸਿਲੈਕਟ ਕਰਕੇ ਸਾਈ ਬਿਆਨਾ ਭਰ ਕੇ ਲੈ ਜਾਣੀ ਹੁੰਦੀ ਆ।
ਹਾਂਜੀ ਹਾਂਜੀ।
ਪਰ ਫਰਜ਼ ਬਣਦਾ ਅਗਲੇ ਬੰਦੇ ਦਾ ਵੀ ਆਪਦਾ ਜਿਹੜਾ ਪਸ਼ੂ ਆਪਦੇ ਕਿੱਲੇ ਤੇ ਬੰਨਣਾ, ਖੁਰਲੀ ਤੇ ਬੰਨਣਾ, ਉਹਨੂੰ ਇੱਕ ਵਾਰੀ ਇੱਥੇ ਆਣ ਕੇ ਦੇਖ ਕੇ ਉਹਦੀ ਬਿਲਕੁਲ ਅੱਖੀਂ ਵੇਖ ਕੇ ਹੱਥੀਂ ਚੋ ਕੇ ਉਹਦੀ ਤਸੱਲੀ ਕਰੀਏ ਅਸੀਂ।
ਹਾਂਜੀ। ਹਾਂਜੀ। ਤੇ
ਝੰਡਾ ਸਿੰਘ, ਜਦੋਂ ਤੁਸੀਂ ਮਾਲ ਖਰੀਦਣ ਜਾਂਦੇ ਹੋ ਤੁਸੀਂ ਬਿਲਕੁਲ ਮੈਨੂੰ ਲੱਗਦਾ ਵੀ ਆਪਦੀ ਨਰਖ ਪਰਖ ਕਰਕੇ ਲਿਆਉਂਦੇ ਜੇ।
ਸੰਧੂ ਸਾਹਿਬ, ਅਸੀਂ ਤੇ ਸਹੀ ਤੁਹਾਨੂੰ ਦੱਸੀਏ ਗੱਲ ਵੀ ਜੇ ਇੱਕ ਡੰਗ ਵੀ ਨਾ ਨਾ ਸਾਡੀ ਤਸੱਲੀ ਹੋਵੇ, ਜਿਹੜਾ ਮੰਨ ਲਓ ਡੰਗਰ ਸੋਇਆ ਵਾ, ਅਸੀਂ ਦੋ ਡੰਗ ਵੀ ਚੋਨੇ, ਜਿੰਨੀ ਮਰਜ਼ੀ ਠੰਡ ਹੋਵੇ, ਜੋ ਮਰਜ਼ੀ ਆ।
ਹਾਂ, ਹਾਂ,
ਤੇ ਜੇ ਕਹੇ ਵਾਲੇ ਦੂਜੇ ਡੰਗਰ ਡੰਗ ਡੰਗਰ ਸਾਤੋਂ ਮਿਲਿਆ ਨਹੀਂ ਨਾ, ਤੇ ਅਸੀਂ ਚਾਰ ਚਾਰ ਡੰਗ ਵੀ ਸੰਧੂ ਸਾਹਿਬ ਅਸੀਂ ਤਸੱਲੀ ਕਰਦੇ ਆ।
ਹਾਂਜੀ ਹਾਂਜੀ, ਹੂੰ
ਤੇ ਜਿਹੜਾ ਮੰਨ ਲਓ ਗੱਭਣ ਡੰਗਰ ਆ, ਉਹ ਜਿੰਨਾ ਚਿਰ ਸਾਡੀ ਤਸੱਲੀ ਨਾ ਹੋਵੇ, ਕੋਈ ਆਂਦਾ ਪਹਿਲਣਾ ਪਹਿਲਣਾ ਦੇ ਕਿਹੜਾ ਕੋਈ ਥਣ ਵੇਂਦਾ ਕੋਈ, ਉਹ ਅਸੀਂ ਵੀਰ ਜੀ ਆਪਣੀ ਐ ਤਸੱਲੀ ਕਰਕੇ ਲਿਆਈ ਦੀ ਆ।
ਹੂੰ
ਠੀਕ ਆ ਜੀ। ਦੂਜੀ ਗੱਲ ਇਹ ਆ ਵੀਰ ਜੀ ਵੀ ਮੰਨ ਲਓ ਆਪਾਂ ਅਜੇ ਤੱਕ ਕਦੀ ਵੀਰ ਜੀ ਕੋਈ ਇਲਾਕੇ ਦੇ ਵਿੱਚ ਫਿਰਦੇ ਕਿਸੇ ਦਾ ਆਪਾਂ ਨਾ ਡੰਗਰ ਮੋੜਿਆ ਜੇ ਜਿਹੜਾ ਮੇਰੇ ਕਿੱਲੇ ਤੇ ਆ ਗਿਆ, ਉੱਥੋਂ ਮੈਂ ਛੱਡਤਾ, ਉਹ ਵੱਖਰੀ ਗੱਲ, ਮੇਰੇ ਤੋਂ ਚੰਗਾ ਨਹੀਂ ਲੱਗਦਾ।
ਹੂੰ ਹੂੰ
ਹੁਣ ਤਾਂ ਦੂਜੇ ਸ਼ੈੱਡ 'ਚ ਮੇਰੇ ਤੋਂ ਚਾਰ ਡੰਗਰ ਬੱਝੇ ਸੰਧੂ ਸਾਹਿਬ, ਬੱਚੇ ਮਰੇ ਆ।
ਹੂੰ
ਠੀਕ ਆ ਜੀ। ਤੇ ਮਈਆਂ ਸਾਈਡ ਤੇ ਹੋ ਗਈਆਂ ਵਾ, ਮੈਂ ਪੈਸੇ ਵੀ ਭੁਗਤਾਏ। ਇੱਕ ਦਾ ਮੇਰਾ ਕੱਲ ਕਰਾਰ ਸੀ, ਅੱਸੀ ਹਜ਼ਾਰ ਦੀ ਮੱਝ ਲਿਆਂਦੀ ਆ, ਇੱਕ ਮੈਂ ਅਠਵੰਜਾ ਹਜ਼ਾਰ ਦੀ ਝੋਟੀ ਲਿਆਂਦੀ ਆ ਤੇ ਉਹਦੇ ਵੀ ਮੈਂ ਪੈਸੇ ਭੁਗਤਾਏ ਆ।
ਹੂੰ ਹੂੰ
ਦੋ ਮਈਆਂ ਮੇਰੀਆਂ ਚਲੋ ਮਰ ਵੀ ਗਈਆਂ, ਮੇਰੀ ਕਿਸਮਤ ਮੇਰੇ ਨਾਲ ਜੀਂਦੀ ਜਾਗਦੀ ਮਿਸਾਲ ਲਾਗੋਂ ਵੀਰ ਜੀ ਮੈਂ ਲਈਆਂ ਵਾ। ਤੇ ਇੱਕ ਮੇਰੇ ਭੂਆ ਦੇ ਪੁੱਤ ਨੇ ਮੈਨੂੰ ਗਾਂ ਧਾਰ ਦਵਾਈ, ਉਹ ਵੀ ਗਾਂ ਮਰ ਗਈ, ਮੈਂ ਉਹਨਾਂ ਦੇ ਪੈਸੇ ਭੁਗਤਾਏ।
ਹੂੰ
ਠੱਠੇ ਪਿੰਡ ਦੀ ਗੱਲ ਆ, ਜਿਹਨੂੰ ਮਰਜ਼ੀ ਪੁੱਛ ਲਿਓ।
ਹੂੰ
ਦੂਜੀ ਮੈਂ ਸਰਾਲੀਓਂ ਲਈ ਲਾਗੋਂ, ਮੈਂ ਮੇਰੇ ਉਹ ਮੇਰੀ ਮੱਝ ਮਰ ਗਈ, ਪੈਂਹਠ ਹਜ਼ਾਰ ਦੀ ਮੈਂ ਲਈ ਵੀਰ ਜੀ, ਮੈਂ ਉਹ ਵੀ ਪੈਸੇ ਭੁਗਤਾਏ। ਮਗਰ ਮੈਂ ਇੱਕ ਘਰੀ ਨਹੀਂ ਜਾ ਕੇ ਉਹਨਾਂ ਦੀ ਮਰਜ਼ੀ, ਉਹ ਆਂਦੇ ਵੀ ਜੈਦਰਾ ਤੇਰੀ ਮੈਂ ਮਰ ਗਈ ਅਸੀਂ ਕੀ ਕਰੀਏ।
ਹੂੰ ਹੂੰ
ਮੈਂ ਕਿਹਾ ਜੀ ਤੁਹਾਡੀ ਮਰਜ਼ੀ, ਮੈਂ ਨਹੀਂ ਆਖਣਾ, ਆ ਲਓ ਤੁਸੀਂ ਪੈਸੇ।
ਹੂੰ ਹੂੰ
ਅਸੀਂ ਉਹਨਾਂ ਦੇ ਪੈਸੇ ਰੱਖੇ। ਚਲੋ ਉਹਨਾਂ ਨੇ ਸਾਨੂੰ ਇੱਕ ਹਜ਼ਾਰ ਰੁਪਈਆ ਛੋੜ ਕੀਤੀ। ਮੈਨੂੰ ਆਂਦੇ ਦੱਸੋ, ਮੈਂ ਨਹੀਂ ਮੈਂ ਨਹੀਂ ਦੱਸਣਾ, ਕਿਉਂ ਮੈਂ ਜ਼ਬਾਨ ਕੀਤੀ ਆ ਜੀ, ਜਿੱਥੇ ਆਪਾਂ ਜ਼ਬਾਨ ਕਰ ਲਈਏ।
ਹੂੰ ਹੂੰ
ਬਾਕੀ ਮੇਰੇ ਭਰਾਓ ਇਹੋ ਬੇਨਤੀ ਮੇਰੇ ਵੀਰ ਬਣ ਕੇ ਤੁਸੀਂ ਡੰਗਰ ਤਸੱਲੀ ਕਰਕੇ ਲਿਆ ਕਰੋ ਤੇ ਆਪਣਾ ਐ ਨਾ ਜਿਹੜਾ ਤੁਹਾਨੂੰ ਫਿਰ ਜੇ ਤੁਸੀਂ ਕਿਸੇ ਵੇਲੇ ਦੋ ਡੰਗ ਵੀ ਮੇਰੇ ਕੋਲ ਚੋਣਾ ਵਾ, ਮੇਰੇ ਕੋਲ ਇਹ ਸੁਵਿਧਾ ਹੈਗੀ ਆ ਵੀ ਤੁਸੀਂ ਮੇਰੇ ਕੋਲ ਰਹੋ, ਪ੍ਰਸ਼ਾਦਾ ਪਾਣੀ ਜਿਹੋ ਜਿਹਾ ਰੁੱਖਾ ਮਿੱਸਾ ਮੈਂ ਖਾਊਂ ਉਹੋ ਜਿਹਾ ਅਗਲੇ ਨੂੰ ਮੈਂ ਖਵਾਊਂਗਾ। ਦੋ ਡੰਗ ਰਹੋ, ਸਭ ਕੁਛ ਮੰਨ ਲਓ ਮੰਜਾ ਬਿਸਤਰਾ ਆਪਾਂ ਉਹਨਾਂ ਨੂੰ ਰੂਮ ਵੱਖਰਾ ਦੇਵਾਂਗੇ ਵੀਰਾਂ ਨੂੰ, ਦੂਰੋਂ ਨੇੜਿਓਂ ਵੀ ਆਉਂਦੇ ਆ।
ਹੂੰ
ਕੱਲ ਆਏ ਬੰਦੇ ਮੇਰੇ ਕੋਲ ਪਰਸੋਂ ਸੰਧੂ ਸਾਹਿਬ ਆਪਣੇ ਲੁਧਿਆਣਿਓਂ ਆਏ, ਉਹਨਾਂ ਮੇਰੇ ਤੋਂ ਦੋ ਮਹੀਆਂ ਲਈਆਂ, ਰਾਤ ਉਹਨਾਂ ਚੋਈਆਂ, ਸਵੇਰੇ ਚੋਈਆਂ ਜੀ, ਕੰਡੇ ਤੇ ਦੁੱਧ ਚੜਾਇਆ ਮੈਂ ਬਾਰਾਂ ਬਾਰਾਂ ਕਿਲੋ।
ਹੂੰ
ਸੰਧੂ ਸਾਹਿਬ ਕਿਹਾ ਦੁੱਧ ਮਈਆਂ ਦੇ ਥੱਲਿਓਂ ਦੁੱਧ ਨਿਕਲਿਆ ਤੇਰਾਂ ਕਿਲੋ।
ਹੂੰ
ਕਿਉਂ ਮੰਨ ਲਓ ਸਾਡੀ ਆ ਦੁਕਾਨਦਾਰੀ, ਵੇਖੋ ਵੀਰ ਜੀ ਕੋਈ ਬੰਦਾ ਨਹੀਂ ਆਂਦਾ ਵੀ ਮੈਂ ਆਪਦੀ ਮੰਨ ਲਓ ਬਸ ਬਸ ਮੈਂ ਜਿਹੜੀ ਜਿਹੜੀ ਮੰਨ ਲਓ ਚੰਗੀ ਉਹ ਮੈਂ ਵੇਚਣੀ, ਜਿਹੜੀ ਮੇਰੀ ਆਣ ਕੇ ਖਰਾਬ ਹੋ ਗਈ ਉਹ ਮੈਂ ਗੁੱਠੇ ਲਾਈਆਂ ਮਈਆਂ ਤੋਂ ਵੇਖ ਲਓ, ਭਾਵੇਂ ਮਗਰੋਂ ਵੀ ਮੰਨ ਲਓ ਆਪਾਂ ਵਿਖਾ ਵਿਖਾ ਹੀ ਦਿੰਨੇ ਆ।
ਮੇਰੀ ਦੁਕਾਨਦਾਰੀ ਦੇ ਵਿਘਨ ਪਵੇ, ਖਰਾਬ ਹੋ, ਮੈਂ ਕੰਮ ਧੰਦਾ ਵਿਗਾੜਾਂ ਆਪਦਾ। ਬਿਲਕੁਲ। ਥੋੜਾ ਜਿਹਾ ਦੋਸਤੋ ਮੈਂ ਤੁਹਾਨੂੰ ਇੱਧਰ ਕੈਮਰਾ ਘੁਮਾ ਦਿੰਦਾ, ਕੋਈ ਕੱਲ ਨੂੰ ਵੀਰ ਇਹ ਨਾ ਕਵੇ ਵੀ ਇਹ ਮੱਝਾਂ ਦੇ ਨਾਲ ਕਿਸੇ ਵੀਰ ਨੇ ਬੱਚੇ ਲਾਤੇ।
ਹਾਂਜੀ ਤੇ ਬਸ ਆਹ ਵੇਖੋ ਇੱਕ ਉਹ ਗਾਂ ਵੇਖ ਲਓ, ਮੈਂ ਹਿਸਾਬ ਲਾ ਲਓ ਵੀ ਅੜਤਾਲੀ ਹਜ਼ਾਰ ਦੀ ਪਰਲੀ ਗਾਂ ਲਿਆਂਦੀ ਜੇ ਸੰਧੂ ਸਾਹਿਬ, ਉਹਦਾ ਬੱਚਾ ਮਰਿਆ ਤੇ ਗੁੱਠੇ ਲੱਗੀ ਆ।
ਮੱਝਾਂ ਤੁਹਾਨੂੰ ਦਿਖਾਵਾਂਗੇ ਆਉਣ ਵਾਲੇ ਸਮੇਂ ਦੇ ਵਿੱਚ, ਜੇ ਸੈੱਟ ਕਰਕੇ ਬਿਨ ਬੱਚਿਓਂ ਵੇਚੀਆਂ ਜਾਣਗੀਆਂ। ਆਹਾ ਹਾਂ
ਆਹ ਹਿਸਾਬ ਲਓ ਅੱਸੀ ਹਜ਼ਾਰ ਦੀ ਮੈਂ ਮੈਂ ਲਿਆਂਦੀ ਆ, ਆਣ ਕੇ ਸੂਪ ਇਹਦਾ, ਹਾਂਜੀ ਇਹਦਾ ਵੀ ਬੱਚਾ ਮਰ ਗਿਆ ਅੱਸੀ ਹਜ਼ਾਰ ਦਾ ਤੇ ਲਿਆਂਦੀ ਆ।
ਹਾਂ, ਇਹਦਾ ਵੀ ਬੱਚਾ ਮਰ ਗਿਆ ਸੀ। ਠੀਕ ਆ ਜੀ, ਠੀਕ ਆ, ਬਿਲਕੁਲ ਠੀਕ ਆ ਜੀ।
ਇਹ ਵੀ ਆਪਾਂ ਇਹ ਸਾਈਡ ਤੇ ਲਾਈ ਵੀ ਨਹੀਂ ਮੈਨੂੰ ਪਰਸੋਂ ਬੰਦੇ ਆਏ ਯਾਰ ਬੱਚਾ ਨਾ, ਮੈਂ ਕਿਹਾ ਨਾ ਵੀਰ ਜੀ ਆਪਾਂ ਨਹੀਂ ਇਹ ਕੰਮ ਕਰਨਾ, ਠੀਕ ਆ।
ਹਾਂ ਬਿਲਕੁਲ
ਸੱਚੇ ਪਾਤਸ਼ਾਹ ਦਾ ਦਿੱਤਾ, ਇਹਦਾ ਵੀ ਬੱਚਾ ਮਰਿਆ ਜੇ ਮੰਨ ਲਓ, ਠੀਕ ਆ ਨਾ ਗੱਲ।
ਬਿਲਕੁਲ ਜੀ।
ਤੇ ਆਪਾਂ ਇਹ ਮੈਂ ਕਿਹਾ ਵੀ ਨਹੀਂ, ਇਹ ਤਿੰਨੇ ਦੋ ਲੱਖ ਰੁਪਈਆ ਸੰਧੂ ਸਾਹਿਬ ਆਪਾਂ ਗੁੱਠੇ ਲਾਇਆ ਵਾ, ਠੀਕ ਆ ਜੀ ਗੱਲ।
ਚਲੋ ਠੀਕ ਆ ਜੀ, ਆਪਾਂ ਬਿਲਕੁਲ।
ਤੇ ਹਾਂਜੀ
ਲਓ ਵੀ ਦੋਸਤੋ, ਇਹ ਮੈਂ ਪਹਿਲਾਂ ਜ਼ਿਕਰ ਕਰਤਾ ਸੀ ਵੀ ਇਹ ਗੱਲਾਂ ਕਦੀ ਨਹੀਂ ਦਿਖਾਈਆਂ ਗਈਆਂ ਤੇ ਸੋਚਿਆ ਸੀ ਵੀ ਨਾ ਹੀ ਦਿਖਾਉਣ ਦੀ ਲੋੜ ਪਵੇ।
ਹਾਂਜੀ ਨਾ ਹੀ ਪਵੇ, ਹਾਂਜੀ ਹਾਂਜੀ
ਜਦੋਂ ਕੋਈ ਪਸ਼ੂ ਕਿਸੇ ਦਾ ਵਪਾਰੀਆਂ ਦਾ ਵੀ ਹਲਕਾ ਜਾਂ ਘਰੇ ਅਭੀ ਨਵੀਂ ਹੁੰਦੀ ਆ ਪਿਆ, ਪਸ਼ੂ ਇੱਕ ਅਖੀਰਲੇ ਸਾਹਾਂ ਦੇ ਪਏ ਹੁੰਦੇ, ਆਪਾਂ ਕਦੀ ਦਿਖਾਏ ਨਹੀਂ, ਕਿਉਂਕਿ ਕਿਉਂ ਦਿਖਾਉਣਾ ਦੋਸਤੋ, ਸਹੀ ਗੱਲਾਂ ਨਹੀਂ ਹੈਗੀਆਂ।
ਹਾਂਜੀ
ਕੋਈ ਵੀਰ, ਕਈਆਂ ਵੀਰਾਂ ਦੇ ਮਨਾਂ ਨੂੰ ਠੇਸ ਪਹੁੰਚਦੀ ਆ ਤੇ ਉਹ ਕੰਮ ਕਦੀ ਨਹੀਂ ਦਿਖਾਇਆ ਗਿਆ।
ਹਾਂਜੀ
ਪਰ ਮੇਰਾ ਵੀਰ ਹੱਥ ਜੋੜ ਕੇ ਬੇਨਤੀਆਂ ਨੇ ਸਾਡੀਆਂ ਜਿਹੜੀਆਂ, ਇਹ ਪ੍ਰਵਾਨ ਕਰਿਓ, ਠੀਕ ਆ ਜੀ।
ਹਾਂਜੀ ਪ੍ਰਵਾਨ ਜ਼ਰੂਰ ਕਰਿਓ ਜੀ। ਵੇਖੋ ਜਿਹੜਾ ਵੀ ਮੇਰਾ ਵੀਰ ਭਰਾ ਵੇਂਦਾ ਨਾ, ਚਲੋ ਸੰਧੂ ਸਾਹਿਬ ਨੇ ਵੀ ਕਰਤੀਆਂ ਤੁਹਾਡੇ ਗੜੀ ਬੇਨਤੀਆਂ ਤੇ ਅਸੀਂ ਵੀ ਬੇਨਤੀਆਂ ਕਰਦੇ ਆਂ ਵੀ ਮੰਨ ਲਓ ਬੱਚੇ ਬੁੱਚੇ ਤੇ ਭਰਾਵੋ ਅਸੀਂ ਤੇ ਚਲੋ ਬੱਚੇ ਤੇ ਨਿੱਕੀ ਮੋਟੀ ਗੱਲ ਸੰਧੂ ਸਾਹਿਬ ਦੁੱਧ ਕਰਮਾਂ ਵਾਲੀਆਂ ਦੇਣ ਦਈਆਂ, ਜਿਹੜਾ ਡੰਗਰ ਤੁਹਾਨੂੰ ਪਤਾ ਭੁਰ ਜੇ ਫਿਰ ਉਹ ਕਿਤੇ ਡੰਗਰ ਲਿਆ ਜਾਂਦਾ, ਕਿਤੇ ਲੈਣਾ ਸੌਖਾ ਹੀ ਆ।
ਹਾਂ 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 ਬਿਲਕੁਲ।
ਹਾਂਜੀ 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 ਬਸ ਬਸ ਹਾਂਜੀ
ਬਾਕੀ ਦੋਸਤੋ ਮੋੜਨ ਮਾਰਨ ਵਾਲੀਆਂ ਗੱਲਾਂ ਸਰਾਸਾਰ ਝੂਠੀਆਂ ਨੇ, ਗਲਤ ਨੇ। ਕਿੰਨਾ ਕੁ ਕੋਈ ਪਸ਼ੂ ਮੋੜ ਦਊਗਾ? ਮੇਰੀਆਂ ਹੱਥ ਜੋੜ ਕੇ ਬੇਨਤੀਆਂ ਨੇ, ਆਪਦਾ ਪਸ਼ੂ ਇੱਕ ਵਾਰੀ ਤਸੱਲੀ ਕਰਕੇ ਲੈ ਗਏ ਤੁਸੀਂ ਗੇਟੋਂ ਬਾਹਰ ਹੋ ਗਏ, ਉਸ ਤੋਂ ਬਾਅਦ ਤੁਹਾਡੇ ਕਰਮ, ਤੁਹਾਡੀ ਕਿਸਮਤ, ਤੁਹਾਡੇ ਅਣਜਲਾਂ ਨੇ ਜਿਹੜਾ ਲੜਨਾ,
ਹਾਂਜੀ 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 ਬਸ।
ਅੱਛਾ ਅੱਛਾ ਹਾਂਜੀ
ਠੀਕ ਆ ਜੀ। ਤੇ ਬਾਕੀ ਲੈਣੇ ਦੇਣੇ ਮੁਕੱਦਰ ਆ ਦੋਸਤੋ। ਕੋਈ ਵੀ ਚੀਜ਼ ਇਨਸਾਨੀਅਤ ਤੌਰ ਤੇ ਜੇ ਦੇਖ ਲਈਏ ਆਪਾਂ ਤਾਂ ਸਾਹ ਨਹੀਂ ਪਤਾ ਵੀ ਕਿੰਨੇ ਗਿਣਤੀ ਦੇ ਹਜੇ ਬਚੇ ਆ ਤੇ ਕਿੰਨੇ ਕੁ ਹਜੇ ਆਉਣੇ ਬਾਕੀ ਹੈ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮੂੰਹ 'ਚ ਰੋਟੀ ਪਤਾ ਨਹੀਂ ਹੁੰਦਾ ਕਿੰਨਾ ਤੋੜ ਕੇ ਬੁਰਕੀ ਮੂੰਹ 'ਚ ਪੈਣੀ ਹੈ ਕਿ ਨਹੀਂ ਪੈਣੀ ਹੈ।
ਹਾਂਜੀ। ਇਹੋ ਗੱਲ ਤੋਂ ਤੁਹਾਡੀ ਸੰਧੂ ਸਾਹਿਬ ਤੁਹਾਡੀ ਗੱਲ ਰੋਕੀ ਤੇ ਹਾਂਜੀ
ਤੇ ਇਹ ਗੱਲਾਂ ਨੂੰ ਜ਼ਰੂਰ ਧਿਆਨ 'ਚ ਰੱਖਿਆ ਕਰੋ ਦੋਸਤੋ। ਇਹ ਰੱਬ ਦੀਆਂ ਬਣਾਈਆਂ ਚੀਜ਼ਾਂ ਨੇ, ਪਰ ਤਸੱਲੀਆਂ ਪਹਿਲਾਂ ਕਰਿਆ ਕਰੋ, ਬਾਅਦ ਵਿੱਚ ਬਹੁਤ ਵੀਰ ਮਾੜਾ ਚੰਗੇ ਲਫ਼ਜ਼ ਵਰਤਦੇ ਆ, ਠੀਕ ਆ ਜੀ।
ਹਾਂਜੀ ਹਾਂਜੀ
ਤੇ ਮੇਰਾ ਵੀਰ ਇਹਨਾਂ ਚੀਜ਼ਾਂ ਤੋਂ ਗੁਰੇਜ਼ ਕਰਿਆ ਕਰੋ, ਆਨਲਾਈਨ ਸੌਦੇ ਤੋਂ ਪਰਹੇਜ਼ ਕਰੋ, ਇੱਥੇ ਆਣ ਕੇ ਤਸੱਲੀਆਂ ਕਰੋ।
ਤਸੱਲੀਆਂ ਕਰੋ। ਹਾਂਜੀ
ਤੇ ਝੰਡਾ ਸਿਆਂ ਵੀਰ ਨਾਲ ਦੀ ਨਾਲ ਗੱਲਾਂ ਆਪਾਂ ਕਰ ਲਈਆਂ ਨੇ, ਬੇਨਤੀਆਂ ਸੱਜਣਾ ਨੂੰ, ਤੇ ਨਾਲ ਦੀ ਨਾਲ ਝੋਟੀ ਤੋਂ ਕਰੀਏ ਸਟਾਰਟ, ਵਾਹਿਗੁਰੂ ਕਹਿ ਕੇ ਸੱਚੇ ਪਾਤਸ਼ਾਹ ਦਾ ਨਾਮ ਲੈ ਕੇ।
ਚਲੋ ਖੋਲੋ ਵੀਰ ਜੀ। ਹਾਂਜੀ, ਛੋਟੀ ਤੋਂ ਕਰ ਲਓ। ਸੱਚ ਹਾਂਜੀ ਹਾਂਜੀ ਹਾਂਜੀ
ਤੇ ਆਹ ਝੋਟੀ ਝੰਡਾ ਸਿੰਘ ਆਪਣੇ ਕੋਲ ਆ ਗਈ ਬੂਰੀ।
ਹਾਂਜੀ
ਲਓ ਵੀ ਦੋਸਤੋ, ਵੀਡੀਓ ਥੋੜੀ ਜਿਹੀ ਲੰਬੀ ਅੱਜ ਹੋ ਜੂਗੀ, ਕਿਉਂਕਿ ਮੇਰੇ ਵੀਰੋ ਕਦੀ ਵੀ ਆਪਾਂ ਕਿਸੇ ਭੈਣ ਭਰਾ ਦੇ ਮਨਾਂ ਨੂੰ ਜਾਂ ਦਿਲਾਂ ਨੂੰ ਠੇਸ ਨਹੀਂ ਪਹੁੰਚਾ ਸਕਦੇ, ਪਰ ਆਹ ਤੋਂ ਇਧਰੋਂ ਥੋੜੀ ਜਿਹੀ ਲੰਬੀ ਕਰ ਦਿਓ, ਠੀਕ ਆ।
ਹਾਂਜੀ।
ਤੇ ਝੰਡੇ ਸਿੰਘ ਵੀਰ ਨੇ ਪਹਿਲੇ ਨੰਬਰ ਤੇ ਜਿਹੜੀ ਦੋਸਤੋ ਇਹ ਝੋਟੀ ਲਿਆਂਦੀ ਆ, ਬੂਰੀ ਨੀਲੀ ਦੇ ਵਿੱਚ ਪੈਂਦੀ ਆ। ਤੇ ਵੇਖੋ ਤੁਸੀਂ ਹੁਸਨ ਵੇਖੋ ਇਸ ਝੋਟੀ ਦਾ, ਸੋ ਕਮਾਲ ਦੀ ਚੀਜ਼ ਆ, ਠੀਕ ਆ ਜੀ, ਠੀਕ ਆ। ਆਪਦੇ ਵੱਲੋਂ ਤਾਂ ਦੋਸਤੋ ਹਰ ਕੋਈ ਬੰਦਾ ਤਿੜਕੇ ਪਸ਼ੂ ਲੈਂਦਾ, ਚਾਹੇ ਵਪਾਰੀ ਵੀਰ ਆ, ਜਦੋਂ ਤਿੜਿਆ ਤਿੜਿਆ ਪਸ਼ੂ ਸਾਹਮਣੇ ਆਉਂਦਾ ਤੇ ਕਿਸੇ ਦਾ ਜੀ ਨਹੀਂ ਕਰਦਾ ਛੱਡੀਏ। ਤੇ ਅੱਗੋਂ ਜਿਹਨੇ ਵੀਰ ਨੇ ਪੈਸੇ ਖਰਚ ਕਰਨੇ ਉਹ ਵੀ ਕਿਤੇ ਨਾ ਕਿਤੇ ਬਿਲਕੁਲ ਫੰਨਾ ਚੱਕੀ ਖੜੇ ਹੁੰਦੇ ਆ ਵੀ ਕਿਤੇ ਨਾ ਕਿਤੇ ਇਹੋ ਜਿਹਾ ਪਸ਼ੂ ਲੱਭੇ ਤੇ ਛੱਡਣਾ ਨਹੀਂਗਾ, ਠੀਕ ਆ। ਤੇ ਝੋਟੀ ਬਹੁਤ ਪਿਆਰੀ ਆ, ਬੂਰੀ ਝੋਟੀ ਆ, ਨੀਲੀ ਦੀ ਝੋਟੀ ਆ। ਤੇ ਝੰਡੇ ਵੀਰ ਸੂਆ ਕਿੰਨਵਾਂ ਸੂਗੀ ਇਹ?
ਇਹ ਵੀਰ ਜੀ ਦੂਜਾ ਸੂਆ ਸੂਣੀ ਆ ਜੀ।
ਦੂਜਾ ਸੂਆ ਸੋਹਣੀ ਆ।
ਹਾਂਜੀ, ਦੂਜਾ ਸੂਆ ਸੂਣੀ ਵੀਰ ਜੀ ਇਹ।
ਲਓ ਜੀ, ਦੂਜਾ ਸੂਆ ਸੋਹਣੀ ਆ ਦੋਸਤੋ, ਬਹੁਤ ਸੋਹਣੀ ਖੂਬਸੂਰਤ ਕੁਆਲਿਟੀ ਆ, ਸਿੰਗੀ ਸੁੰਗੀ ਬਹੁਤ ਪਿਆਰੀ ਆ।
ਹਾਂਜੀ ਹੂੰ ਠੰਡੀ ਠੁੰਡੀ ਬਹੁਤ ਆ ਸੰਧੂ ਸਾਹਿਬ ਫਿਰ ਕਰਮਾਂ ਵਾਲੀ।
ਤੇ ਹਾਂ ਲੈ ਵੀ, ਤੇ ਜਿਹੜਾ ਕੋਈ ਵੀਰ ਲੈ ਗਿਆ ਤੇ ਮੈਨੂੰ ਲੱਗਦਾ ਵੀ ਕੋਈ ਚਾਰ ਆਂਢ ਗੁਆਂਢ ਦੇ ਵਿੱਚ ਪੁੱਛਣ ਆਉਣਗੇ ਵੀ ਦੱਸ ਕਿਹੜੇ ਪਿੰਡ ਦੇ ਤੂੰ ਨਹੀਂ ਹੈ।
ਹਾਂਜੀ ਹਾਂਜੀ ਹਾਂਜੀ
ਆ ਵੇਖ,
ਹਾਂਜੀ। ਬਾਕੀ ਬਹੁਤ ਸੰਧੂ ਸਾਹਿਬ ਪਿਆਰੀ ਆ ਝੋਟੀ, ਪਿੱਠ ਪੂਰਾ ਵੀ ਬਹੁਤ ਵਧੀਆ ਵਾ।
ਹਾਂ ਹਾਂ
ਬਾਕੀ ਚਲੋ ਆਪਾਂ ਦੁੱਧ ਤੇ ਅਗਲੇ ਦੇ ਸੇਵਾ ਤੇ ਆ ਸੰਧੂ ਸਾਹਿਬ ਇਹ।
ਹਾਂ
ਉਹਨਾਂ ਦੇ ਚਲੋ ਆਪਾਂ ਨੂੰ ਇਹੋ ਗੱਲ ਕਹੀ ਆ ਵੀ ਅਸੀਂ ਪਹਿਲੇ ਸੂਏ ਇਹਦੇ ਥੱਲੇੋਂ ਅਸੀਂ ਚੌਦਾਂ ਪੰਦਰਾਂ ਲੀਟਰ ਦੁੱਧ ਚੋਇਆ ਵਾ।
ਹਾਂ
ਤੇ ਗਾੜੀ ਉਹਨਾਂ ਚਲੋ ਸਾਂਭੀ ਸੂੰਭੀ ਬਹੁਤ ਆ ਬੰਦੇ ਵੈਸੇ, ਚਲੋ ਸਰਮਾਇਆਦਾਰ ਹੀ, ਤੁਹਾਨੂੰ ਪਤਾ ਇਹੋ ਜਿਹਾ ਡੰਗਰ ਸਰਮਾਇਆਦਾਰ ਦੇ ਘਰੋਂ ਹੀ ਆਉਂਦਾ ਜੀ। ਤੇ ਬਾਕੀ ਗਾੜੀ ਹੁਣ ਵੀਰ ਜੀ ਜਿਹੜਾ ਕੋਈ ਇਹਨੂੰ ਪਾਲੂਗਾ, ਭਾਵੇਂ ਚੌਦਾਂ ਚੋਲੇ, ਭਾਵੇਂ ਦਸ ਚੋਲੇ ਤੇ ਭਾਵੇਂ ਅਠਾਰਾਂ ਚੋਲੇ, ਉਹ ਤੇ ਅਗਲੇ ਦੀ ਆਪੇ ਵੇਖੋ ਜੀ ਮਗਰ ਬੌੜਨ ਦੀ ਗੱਲ ਆ।
ਬਿਲਕੁਲ ਜੀ ਬਿਲਕੁਲ। ਹੂੰ ਪਾਏ ਦਾ ਬਿਲਕੁਲ ਉਹ ਸੇਵਾ ਦਾ।
ਠੀਕ ਹੈ ਨਾ ਜੀ ਗੱਲ ਸੇਵਾ ਦੀ।
ਬਾਕੀ ਜਿੰਨੀ ਚਲੋ ਕਰਮ ਵਾਲੇ ਪਸ਼ੂ ਦੇ ਬਿਲਕੁਲ ਗੁਣ ਹੈਗਾ, ਉਹਨੇ ਵਿਖਾਉਣਾ ਹੀ ਆਪਦਾ।
ਹਾਂਜੀ ਹਾਂਜੀ ਤੇ ਹਾਂਜੀ ਬਾਕੀ ਸੰਧੂ ਸਾਹਿਬ ਦਿਨ ਲੈ ਜੂਗੀ ਅਜੇ ਕਰਮਾਂ ਵਾਲੀ, ਦਸ ਦਸ ਦਿਨ ਲੈ ਜੂਗੀ, ਅੱਠ ਦਸ ਦਿਨ।
ਦਸ ਕੁ ਦਿਨ ਲੈ ਜੂਗੀ।
ਹਾਂਜੀ, ਅੱਠ ਦਸ ਦਿਨ ਲੈ ਜੂਗੀ।
ਹਾਂ ਹਾਂ
ਤੇ ਬਾਕੀ ਚਲੋ ਇਹ ਵੀ ਬਣੂ ਬੁਣੂ ਬਹੁਤ ਵਧੀਆ, ਵੇਖੋ ਲੜ ਲੂੜ ਬੜੇ ਕਰਮਾਂ ਵਾਲੀ ਨੇ ਛੱਡੇ, ਜੇ ਮਗਰੋਂ ਸਾਰ ਨਾ ਲੱਗਣਾ ਇਹਨੇ ਕਰਮਾਂ ਵਾਲੀ ਨੇ।
ਹਾਂ ਹਾਂ ਹਾਂ।
ਹਾਂਜੀ
ਲਓ ਦੋਸਤੋ, ਝੋਟੀ ਬਹੁਤ ਸੋਹਣੀ ਆ, ਪਿਆਰੀ ਝੋਟੀ ਆ, ਪਸੰਦ ਆਊਗੀ ਭਰਾਵਾਂ ਨੂੰ। ਬੂਰੀ ਨੀਲੀ ਦੇ ਵਿੱਚ ਦੋਸਤੋ ਇਹ ਪੈ ਜਾਂਦੀ ਆ, ਠੀਕ ਆ ਜੀ।
ਹਾਂਜੀ
ਤੇ ਬਾਕੀ ਪੈਰ ਵੀ ਚਾਰੇ ਧੋਤੇ ਆ, ਚਾਹੇ ਪੰਜ ਕਲਿਆਣੀ ਵਿੱਚ ਵੀ ਤੁਸੀਂ ਕਹਿ ਸਕਦੇ ਜੇ, ਚੌੜੇ ਪਿੱਠ ਪੁੜੇ ਦੇ ਵਿੱਚ ਆ, ਕਰਮਾਂ ਵਾਲੀ ਚੰਗੀ ਸਵੀ ਰਾਜੀ।
ਆ ਵੇਖੋ ਫੇਰ। ਹਾਂਜੀ
ਤਾਂ ਮੈਨੂੰ ਲੱਗਦਾ ਵੀ ਕੋਈ ਵੀਰ ਬਿਲਕੁਲ ਉੱਤੇ ਰਿਹਾ, ਜਿਵੇਂ ਆਪਾਂ ਕਹਿ ਲਈਏ ਨਾ ਵੀ ਉੱਤੇ ਰਹਿ ਗਏ ਦੋਸਤੋ, ਸੇਵਾ ਹੁੰਦੀ ਆ, ਇਹੋ ਜਿਹਾ ਪਸ਼ੂ ਫੇਰ ਬਣਦਾ ਜਾ ਕੇ, ਫੇਰ ਸੂਆ ਤਿਆਰ ਹੁੰਦਾ ਪੂਰਾ।
ਹਾਂਜੀ ਹਾਂਜੀ
ਆਹ ਵੇਖੋ ਬਹੁਤ ਸੋਹਣੀ ਸਿੰਗੀ ਸੁੰਗੀ, ਸਿਫਤ ਜਿੰਨੀ ਕਰ ਲਓ ਉਨੀ ਥੋੜੀ ਆ, ਕਿਉਂਕਿ ਸਿਫਤ ਲਾਇਕ ਆ ਪਸ਼ੂ, ਜਿੰਨੀ ਕਰ ਲਓ ਉਨੀ ਥੋੜੀ, ਬਹੁਤ ਘੱਟ ਘਰਾਂ ਦੇ ਵਿੱਚ ਦੋਸਤੋ ਇਹੋ ਜਿਹੀਆਂ ਝੋਟੀਆਂ ਪਾਲਦੀਆਂ ਨੇ, ਸਾਂਭਦੀਆਂ ਨੇ।
ਹਾਂਜੀ
ਤੇ ਝੰਡੇ ਵੀਰ ਚਲੋ ਦੁੱਧ ਅੱਗੇ ਸੇਵਾ ਦਾ ਕਿਸੇ ਵੀਰ ਦਾ ਸੋਹਣੀ ਕਰ ਲੂਗਾ ਤੇ ਸੋਹਣੀ ਪਾ ਲੂਗਾ।
ਹਾਂਜੀ, ਸੇਵਾ ਦਾ ਵੀਰ ਜੀ ਉਹ ਤੇ ਕੋਈ। ਹਾਂਜੀ ਹਾਂਜੀ
ਤੇ ਆਪਾਂ ਭੈਣ ਭਰਾਵਾਂ ਨੂੰ ਮਤਲਬ ਕੀ ਕਿੱਥੋਂ ਤੱਕ ਦੇ ਦਾਂਗੇ?
ਵੀਰ ਜੀ, ਪਤਾ ਮੁੱਲ ਤੇ ਕਰਮ ਵਾਲੀ ਦਾ ਜਿੱਦਾਂ ਮਰਜ਼ੀ ਕਰੀ ਜਾਈ ਤੇ ਇੱਕ ਪੰਜੀ ਚੋਂ ਵੀਰ ਜੀ ਮਾਨਤਾਨ ਕਰ ਦਾਂਗੇ।
ਇੱਕ ਪੱਚੀ ਚੋਂ।
ਇੱਕ, ਹਾਂਜੀ, ਇੱਕ ਪੱਚੀ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਦੋਸਤੋ ਇੱਕ ਪੱਚੀ ਦੇ ਵਿੱਚੋਂ ਮਾਨਤਾਨ ਹੋ ਜਾਊਗਾ।
ਬਾਕੀ ਝੋਟੀ, ਹਾਂਜੀ ਹਾਂਜੀ ਬਾਕੀ, ਹਾਂਜੀ
ਇਹ ਝੋਟੀ ਆ। ਸੋ ਬਾਕੀ ਆਓ ਆਪਦੀ ਨਰਕ ਪਰਖ ਕਰੋ, ਤਿੱਪ ਕੇ ਵੇਖੋ ਦੋਸਤੋ, ਬਹੁਤ ਖੂਬਸੂਰਤ ਆ, ਪਸੰਦ ਆਊਗੀ।
ਹਾਂਜੀ
ਬਾਡੀ ਬਣਤਰ ਦੀ ਬਾਡਾ ਬੂਡਾ ਬਹੁਤ ਆ, ਚੌੜੀ ਚੂੜੀ ਪੂਰੀ ਆ, ਉਤੋਂ ਰਾਜੀ ਬਹੁਤ ਜ਼ਿਆਦੀ ਆ।
ਹਾਂਜੀ ਹਾਂਜੀ ਹਾਂਜੀ।
ਸੋ ਕਿਸੇ ਹਾਂ ਨਹੀਂ ਕੱਦ ਬਹੁਤ ਸੋਹਣਾ ਹੈ, ਮੈਂ ਨਾ ਵੀ ਆ ਵੇਖੋ,
ਉੱਚੀ ਅੱਚੀ ਵੀ ਪੂਰੀ ਸੰਧੂ ਸਾਹਿਬ, ਵੇਖੋ ਕਰਮ ਵਾਲੀ ਨਾ, ਚੌੜੀ ਚੂੜੀ ਵੀ, ਕੱਦ ਕੁੱਦ ਵੀ ਪੂਰਾ ਵਾ। ਮੰਨ ਲਓ ਮੁੰਡਾ ਆਂਦਾ ਅੱਜ ਫੁਲਕਾਰੀ ਚਲੋ ਹੈ।
ਮੈਂ ਨਾ ਵੀ ਨਹੀਂ ਤਾਂ ਨਾਰਮਲ ਪਸ਼ੂ ਝੰਡਾ ਸਿੰਘ ਦੇ ਕੋਲ ਖੜੇ ਛੋਟੇ ਜਿਹੇ ਲੱਗਦੇ ਆ, ਇਹ ਕਰਮਾਂ ਵਾਲੀ ਮੈਨੂੰ ਲੱਗਦਾ ਵੀ ਪੂਰਾ ਜੇ ਮੋਢੇ ਦਾ ਮੋਢਾ ਜੋੜ ਕੇ ਹੀ ਖੜ ਗਈ ਆ, ਉਹ ਗੱਲਬਾਤ ਆ।
ਹਾਂਜੀ ਹਾਂਜੀ ਤੇ ਹਾਂਜੀ ਹਾਂਜੀ। ਫਿਰ ਕਈ ਡੰਗਰ ਤੜਫੀ ਜਾਂਦੇ, ਤੁਹਾਨੂੰ ਪਤਾ ਸਮਝਾਵਾਂਗੇ ਉਸ ਤਰ੍ਹਾਂ ਦਸ ਦਿਨ ਕਰਮ ਵਾਲੀ।
ਹਾਂ
ਚਲੋ ਮੈਂ ਤੇ ਆਪ ਆਨਾ ਵੀ ਲੈ ਜੇ ਤੇ ਥੱਲਿਓਂ ਵੇਖੋ, ਨਾਲੇ ਗਾੜੀ ਰੁੱਤ ਬੜੀ ਵਧੀਆ ਆਉਣੀ ਆ ਜੀ।
ਹਾਂ ਹਾਂ ਬਿਲਕੁਲ ਬਿਲਕੁਲ।
ਹਾਂਜੀ, ਝੋਟੀ ਚਲੋ ਭਾਵੇਂ ਆ ਮੰਨ ਲਓ, ਚਲੋ ਆਪਾਂ ਨੂੰ ਕਹੇ ਵੀਰ ਨੇ ਹਿਸਾਬ ਨਾਲ ਦਿੱਤੀ, ਆਪਾਂ ਹਿਸਾਬ ਨਾਲ ਦੇ ਦੇਣੀ, ਭਾਵੇਂ ਡੇਢ ਲੱਖ ਰੁਪਈਆ ਵੀ ਵੱਟ ਲਈਏ ਝੋਟੀ ਦਾ ਤੇ ਜਾਇਜ਼ ਵੀ ਆ।
ਹੂੰ
ਚਲੋ ਕੋਈ ਨਹੀਂ, ਕਹੇ ਵੀਰ ਭਰਾ ਨੇ ਤੁਹਾਨੂੰ ਪਤਾ ਸਾਹਮਣੀ ਹੁੰਦੀ ਤੇ ਫਿਰ।
ਹੂੰ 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 ਚਲੋ ਕਿਤੇ ਆਪਾਂ ਨੂੰ ਗਿਫਟ ਮਿਲ ਗਿਆ ਤੇ ਗਾਂ ਕਿ ਸੱਜਣ ਵੀ ਕੋਈ ਉਡੀਕ ਭਾਲ ਦੇ ਵਿੱਚ ਹੋਊਗਾ, ਉਹਦੇ ਘਰੇ ਵੀ ਬਿਲਕੁਲ ਸ਼ਾਨ ਬਣੇ ਜਾ ਕੇ।
ਹਾਂਜੀ ਹਾਂਜੀ। ਬਸ ਬਸ, ਹਾਂਜੀ, ਬਸ, ਹਾਂਜੀ ਹਾਂਜੀ ਤੇ ਹਾਂਜੀ ਹਾਂਜੀ, ਸ਼ਾਨ ਬਣੇ ਜੀ, ਹੈ ਸ਼ਾਨ ਹੀ ਆ ਜੀ, ਵੇਖੋ।
ਆ ਆ ਬਹੁਤ ਸੋਹਣੀ ਦੋਸਤੋ, ਸਿੰਗੀ ਸੁੰਗੀ ਪਿਆਰੀ ਆ।
ਹਾਂਜੀ ਹਾਂਜੀ। ਹਾਂ ਹਾਂ, ਵੇਖੋ।
ਕੋਈ ਵੀਰ ਇੱਕ ਵਾਰੀ ਵੇਖ ਲਿਆ ਤਾਂ ਕਿਸੇ ਵੀਰ ਨੇ ਮੈਨੂੰ ਲੱਗਦਾ ਮੁੜ ਮੁੜ ਵੇਖੂਗਾ ਇਹਨੂੰ, ਇਹੋ ਜਿਹੀ ਚੀਜ਼ ਆ, ਕੁਆਲਿਟੀ ਬਹੁਤ ਸੋਹਣੀ ਆ ਤੇ ਇੱਕ ਪੰਜੀ ਦੇ ਵਿੱਚੋਂ ਮਾਨਤਾਨ।
ਹਾਂਜੀ ਹਾਂਜੀ, ਬੋਲ। ਹਾਂਜੀ
ਲਓ ਜੀ ਅਗਲੇ ਬੰਨੇ ਝੰਡੇ ਵੀਰ ਆ ਗਈ ਆਪਣੇ ਕੋਲ।
ਹਾਂਜੀ।
ਆਹ ਮੱਝ ਦੀ ਕੀ ਡਿਟੇਲ ਆ?
ਇਹ ਵੀਰ ਜੀ ਸੂਈ ਆ ਤਾਜੀ।
ਅੱਛਾ
ਹਾਂਜੀ, ਇਹਨੂੰ ਅੱਜ ਵੀਰ ਜੀ ਅੱਠ ਤੋਂ ਦਸ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਓਕੇ, ਲਿਆਓ ਜੀ।
ਹਾਂਜੀ, ਮੇਲ ਕਾਫ ਆ ਵੀਰ ਜੀ ਇਹਦੇ ਮਗਰ।
ਅੱਛਾ ਜੀ।
ਹਾਂਜੀ ਹਾਂਜੀ
ਲਓ ਵੀ ਦੋਸਤੋ ਅੱਠਾਂ ਕੁ ਦਿਨਾਂ ਦੀ ਸੂਈ ਆ ਤੇ ਸੂਆ ਕੋਈ ਵੀਰ ਆਪਦੀ ਸਮਝ ਨਾ ਮੰਨ ਲੇ ਦੋਸਤੋ, ਤੀਜਾ ਵੀ ਹੋ ਸਕਦੀ ਕਰਮਾਂ ਵਾਲੀ, ਚੌਥਾ ਵੀ ਹੋ ਸਕਦੀ ਹੈ, ਬਾਕੀ ਵੱਡੀ ਆ, ਕੱਦ ਕੂਟ ਕੱਦ ਕਾਠ ਜਿਹੜਾ ਫੁੱਲ ਵੱਡਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ ਦੋਸਤੋ।
ਹਾਂਜੀ ਹਾਂਜੀ ਹਾਂਜੀ।
ਕਿਸੇ ਵੀਰ ਨੂੰ ਇਹ ਨਹੀਂ ਹੋਊਗਾ ਵੀ ਆਪਾਂ ਕਹਿ ਤਾਂ ਵੱਡਾ ਤੇ ਇੱਥੇ ਆਣ ਕੇ ਛੋਟਾ ਨਿਕਲੂਗਾ।
ਡੱਕ ਲਾ ਪੁੱਤ, ਡੱਕ ਲਾ।
ਵੱਡੇ ਕੱਦ ਦੀ ਆ, ਗੁਲਾਈ ਦੇ ਵਿੱਚ ਆ, ਸਿੰਗ ਥੋੜਾ ਖੁੱਲਾ ਗੋਲ ਆ ਤੇ ਅੱਜ ਅੱਠਾਂ ਕੁ ਦਿਨਾਂ ਦੀ ਸੂਈ ਆ, ਮੇਲ ਕਾਫ ਆ ਮਗਰ ਕੱਟਾ।
ਹਾਂਜੀ, ਮੇਲ ਕਾਫ ਵੀਰ ਜੀ।
ਲਓ ਜੀ, ਠੀਕ ਆ ਜੀ।
ਹਾਂਜੀ ਹਾਂਜੀ। ਦੋ
ਸੋ ਆਰਡਰ ਆਰਡਰ ਕੁਆਲਿਟੀ ਬਹੁਤ ਸੋਹਣੀ ਹੈ। ਤੇ ਅੱਜ ਝੰਡਾ ਸਿੰਘ ਅੱਠਾਂ ਕੁ ਦਿਨਾਂ ਤੇ ਕਿੰਨਾ ਕੁ ਦੁੱਧ ਹੁਣ ਚੱਲਦੀ ਪਈ ਆ?
ਵੀਰ ਜੀ, ਹੁਣ ਇਹਦੇ ਥੱਲੇੋਂ ਆਪਾਂ ਜਿਹੜਾ ਦੁੱਧ ਜੀ ਵੀਰ ਜੀ ਕੰਡੇ ਵਾਲਾ ਵਾ ਨਾ, ਬਾਰਾਂ ਕਿਲੋ ਵੀਰ ਜੀ ਦੁੱਧ ਇਹਦੇ ਥੱਲੇ ਆ ਅੱਜ।
ਆ ਠੀਕ ਆ ਜੀ। ਹਾਂ ਠੀਕ ਹੈ ਜੀ।
ਹਾਂਜੀ, ਬਾਕੀ ਆਪਾਂ ਨੂੰ ਵੀਰ ਜੀ ਉਹਨਾਂ ਨੇ ਕਿਹਾ ਵੀ ਤੀਜੇ ਸੂਆ ਸੂਈ ਜਿੱਥੋਂ ਆਪਾਂ ਲਈ ਆ।
ਹਾਂ
ਬਾਕੀ ਉਹ ਜੇ ਤੁਸੀਂ ਗੱਲ ਕਹਿ ਹੀ ਦਿੱਤੀ, ਮੰਨ ਲਓ ਆਪਦੀ ਪਰਖ ਕਰ ਲਿਓ, ਭਾਵੇਂ ਕੋਈ ਚੌਥਾ ਮੰਨ ਲਿਓ, ਜੋ ਮਰਜ਼ੀ।
ਹਾਂ ਹਾਂ
ਬਾਕੀ ਵੇਖੋ ਮਗਰੋਂ ਆਰਡਰ ਉਡਰ ਵੇਖੋ ਤੁਸੀਂ ਮੈਂ ਦਾ ਕੱਦ ਕਾਠ ਵੀ, ਕੱਦ ਕਾਠ ਵੀ ਪੂਰਾ ਵਾ।
ਹਾਂ ਨਹੀਂ ਸੋਹਣਾ ਲੇਵਾ ਲੂਵਾ ਲਈ ਖੜੀ ਆ।
ਹਾਂਜੀ ਹਾਂਜੀ।
ਹਾਂ ਹੁਣ ਆਪਾਂ ਆਪਦੇ ਘਰੋਂ ਕਿੰਨਾ ਅੱਠ ਨੌ ਚਵਾ ਦਾਂਗੇ? ਅੱਠ ਨੌ ਹਾਂ
ਨਹੀਂ ਵੀਰ ਜੀ ਨਹੀਂ, ਆਪਾਂ ਇਹਦੇ ਥੱਲੋਂ ਗਿਆਰਾਂ ਲੀਟਰ ਦੁੱਧ ਚਵਾਵਾਂਗੇ ਕੰਡੇ ਵਾਲਾ।
ਗਿਆਰਾਂ ਲੀਟਰ।
ਹਾਂਜੀ ਹਾਂਜੀ, ਬਾਰਾਂ ਹੀ ਆ।
ਹੂੰ
ਬਾਕੀ ਚਲੋ ਕੋਈ ਬੱਚਾ ਚੁੰਗ ਲੈਂਦਾ, ਮੁੜ ਕੇ ਕਈ ਵੀਰ ਸਵਾਲ ਕਰਦੇ ਬੱਚੇ ਤੇ ਚੁੰਗਣਾ ਹੀ ਆ ਨਾ।
ਹਾਂ ਹਾਂ
ਦੁੱਧ ਵੀਰ ਜੀ ਬਾਰਾਂ ਕਿਲੋ ਹੀ ਆ।
ਠੀਕ ਹੈ ਜੀ, ਕੰਡਾ ਵੀ ਆਪਣੇ ਕੋਲ ਆ ਵੀਰ ਜੀ।
ਬੱਚੇ ਨੂੰ ਛੱਡ ਕੇ ਬਿਨ ਬੱਚਿਓਂ ਮਤਲਬ ਕਿ ਗਿਆਰਾਂ ਕਿਲੋ ਆ, ਬੱਚੇ ਸਮੇਤ ਭਾਵੇਂ ਬਾਰਾਂ ਹੀ ਹੋਵੇ।
ਹਾਂਜੀ ਹਾਂਜੀ ਹਾਂਜੀ, ਗਿਆਰਾਂ ਕਿਲੋ ਦੁੱਧ। ਹਾਂਜੀ, ਬਾਰਾਂ। ਫਿਰ ਚਵਾ ਚੂ ਸੰਧੂ ਸਾਹਿਬ ਬਹੁਤ ਕਰਮ ਵਾਲੀ ਦਾ ਮੋਹ ਵਰਗਾ, ਫਿਰ ਮਿੱਠੀ ਬੜੀ ਆ, ਚਾਰੂ ਵੀ ਬੜੀ।
ਹੂੰ
ਚਲੋ ਥੋੜਾ ਜਿਹਾ ਨਾ ਮੰਨ ਲਓ ਮੰਨ ਲਓ ਤੁਹਾਨੂੰ ਪਤਾ ਥੋੜਾ ਜਿਹਾ ਉੱਤੋਂ ਥੋੜੀ ਜਿਹੀ ਫਿੱਕੀ ਜਿਹੀ ਰਹੀ ਕਰਕੇ ਨਾ, ਤੇ ਮੰਨ ਲਓ ਕਿਸੇ ਵੇਲੇ ਤੁਹਾਨੂੰ ਪਤਾ ਆਮ ਨਾਰਮਲ ਘਰ ਚੋਂ ਡੰਗਰ ਆਉਂਦਾ ਵਾ।
ਹੂੰ
ਤੇ ਹਾਂਜੀ ਹਾਂਜੀ
ਠੀਕ ਆ ਜੀ। ਬਾਕੀ ਮੱਝਾਂ ਦੋਵੇਂ ਵੱਡੀਆਂ, ਬੂਰੀ ਵੀ ਬਿਲਕੁਲ ਮੇਚੇ ਦੀ ਆ ਬਰਾਬਰ ਦੀ।
ਹਾਂਜੀ ਹਾਂਜੀ ਹਾਂ
ਲਓ ਵੀ ਦੋਸਤੋ, ਠੀਕ ਆ। ਸੋ ਮੱਝਾਂ ਦੋਵੇਂ ਬਹੁਤ ਖੂਬਸੂਰਤ ਆ ਦੋਸਤੋ, ਇੱਕੋ ਜਿਹੇ ਕੱਦ ਕਾਠ ਆ ਤੇ ਬਾਰਾਂ ਕਿਲੋ ਇਸ ਮੱਝ ਦੀ ਕਪੈਸਿਟੀ ਆ, ਪਰ ਗਿਆਰਾਂ ਮੰਨ ਕੇ ਕੋਈ ਵੀਰ ਭਰਾ ਕੇ ਆਪਦੀ ਤਸੱਲੀ ਕਰ ਲੇ।
ਹਾਂਜੀ ਹਾਂਜੀ
ਪੈਸੇ ਦੇਣ ਤੋਂ ਪਹਿਲਾਂ ਦੋਸਤੋ ਗਿਆਰਾਂ ਕਿਲੋ ਤੁਸੀਂ ਚੋਣਾ ਹੈ, ਠੀਕ ਆ।
ਹਾਂਜੀ ਹਾਂਜੀ ਕੰਡੇ ਤੇ ਚੜਾਵੇ ਜੀ ਆਪਾਂ ਨੇ, ਕੰਡੇ ਤੇ, ਕੰਡੇ ਤੇ ਤੁਹਾਨੂੰ।
ਹਾਂ, ਗਿਆਰਾਂ ਦਾ ਆਪਾਂ ਨੇ ਗਿਆਰਾਂ ਦਾ ਨੌ ਨਿਕਲੇ, ਦਸ ਵੀ ਨਿਕਲੇ, ਕੋਈ ਪਸ਼ੂ ਛੱਡ ਦੇ, ਠੀਕ ਆ ਜੀ।
ਹਾਂਜੀ ਹਾਂਜੀ, ਛੱਡ ਦੇ ਜੀ, ਸਹੀ ਗੱਲ ਆ ਜੀ।
ਕਿਉਂਕਿ ਜੋ ਦੱਸ ਰਹੇ ਨਾ ਵੀਰ ਝੰਡਾ ਸਿੰਘ, ਉਹ ਆਪਾਂ ਨੂੰ ਚਵਾਉਣਾ ਪੈਣਾ, ਆਪਣੀ ਵੀ ਬਿਲਕੁਲ ਰਿਸਪੌਂਸਿਬਿਲਟੀ ਹੈ, ਜ਼ਿੰਮੇਵਾਰੀ ਹੈ ਵੀ ਚਵਾਉਣਾ ਪੈਣਾ।
ਹਾਂਜੀ ਹਾਂਜੀ, ਚਵਾਉਣ ਚਵਾਵਾਂਗੇ ਜੀ। ਹਾਂਜੀ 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 ਆਪਾਂ ਇਹ ਸੰਧੂ ਸਾਹਿਬ ਅੱਗੇ ਤੁਹਾਨੂੰ ਦੱਸਣ ਲੁਧਿਆਣੇ ਕੱਲ ਦੋ ਮਈਆਂ ਭੇਜੀਆਂ ਉਹਨਾਂ ਨੇ, ਸਵੇਰੇ ਕੰਡੇ ਤੇ ਦੋ ਟਾਈਮ ਕੰਡੇ ਤੇ ਦੁੱਧ ਚੜਾਇਆ, ਕੰਡਾ ਵੀ ਆਪਣੇ ਕੋਲ ਆ, ਚੜਾਵੇ ਆਪਾਂ।
ਹਾਂ, ਠੀਕ ਆ ਜੀ,
ਇਹ ਗੱਲ ਆਪਾਂ ਕੋਈ ਨਹੀਂ ਅਗਲੇ ਪੈਸੇ ਖਰਚਣੇ ਆ, ਠੀਕ ਹੈ ਨਾ ਗੱਲ ਇਹ ਚ।
ਬਿਲਕੁਲ ਜੀ ਬਿਲਕੁਲ।
ਹਾਂਜੀ ਵੀਰ ਜੀ, ਮੁੱਲ ਨਾ ਇਹਦੇ ਆਪਾਂ ਨਾ ਮੰਨ ਲਓ ਹਾਂ ਨਾ ਹੀ ਕਰਨੀ ਵੀਰ ਜੀ।
ਤੇ ਇਹਦਾ ਮੁੱਲ ਕੀ ਕਰਾਂਗੇ ਮੱਝ ਦਾ, ਦੱਸੋ ਜੀ?
ਮੁੱਲ ਭਾਵੇਂ ਇਹਦਾ ਤੁਹਾਨੂੰ ਪਤਾ ਜਿਸ ਤਰ੍ਹਾਂ ਮੈਂ ਆ, ਭਾਵੇਂ ਜਿੰਨਾ ਵੀ ਜੋ ਵੀ ਆ ਕਰੀ ਜਾਈਏ।
ਹਾਂ,
ਬਾਕੀ ਵੀਰ ਜੀ ਆਪਾਂ ਹਾਂ ਨਾ ਮੈਂ ਨਾ ਛਿਹੱਤਰ ਹਜ਼ਾਰ ਦੀ ਵੀਰ ਜੀ ਮੈਂ ਦੇਣੀ, ਸਿਰਫ ਦੋ ਸੌ ਰੁਪਈਆ ਛੋੜ ਹੋਣੀ ਆ, ਕੋਈ ਮੇਰਾ ਵੀਰ ਮੁੱਲੀ ਨਾ ਜੇ ਪਵੇ, ਠੀਕ ਆ ਜੀ।
ਛਿਹੱਤਰ ਚੋਂ। ਹਾਂ ਹਾਂ,
ਬਸ ਇੰਨੇ ਦੀ ਛਿਹੱਤਰ ਹਜ਼ਾਰ ਦੀ ਵੀਰ ਜੀ ਹੋਣੀ ਜੇ। ਹਾਂਜੀ, ਦੋ ਸੌ ਰੁਪਈਆ ਸਿਰਫ ਛੋੜ ਹੋਣੀ ਜੇ।
ਛਿਹੱਤਰ ਹਜ਼ਾਰ ਦੀ। ਲਓ ਜੀ, ਛਿਹੱਤਰ ਹਜ਼ਾਰ ਦੀ ਦੋਸਤੋ ਇਹ ਮੱਝ ਹੋ ਜਾਊਗੀ, ਵਿੱਚੋਂ ਦੋ ਸੌ ਰੁਪਈਆ ਵੀਰਾਂ ਦਾ ਵੀ ਛੋਟ ਕਰਾਂਗੇ, ਦੋ ਸੌ ਰੁਪਈਆ ਛੋਟ।
ਹਾਂਜੀ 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 ਹਾਂਜੀ, ਹੋਰ ਨਹੀਂ ਜੇ ਕੋਈ ਵੀ ਵਾਧਾ ਘਾਟਾ ਹੋਣਾ। ਕਈ ਵੀਰ ਮੁੜ ਕੇ ਮਗਰੋਂ ਆਖ ਦਿੰਦੇ ਯਾਰ ਦਸ ਦਸ ਦਸ, ਉਹ ਕੰਮ ਨਹੀਂ ਜੇ ਹੋਣਾ ਵੀਰ ਜੀ।
ਹਾਂ, ਠੀਕ ਆ ਜੀ, ਠੀਕ ਆ ਵੀਰ ਝੰਡਾ ਸਿੰਘ।
ਹਾਂਜੀ ਹਾਂਜੀ
ਆ ਜਾਓ ਅਗਲੇ ਬੰਨੇ, ਆਪਣੇ ਕੋਲੇ ਵਹਿੜ ਆ ਗਈ ਆ।
ਹਾਂਜੀ
ਵਹਿੜ ਵੀ ਚੰਗੀ ਠੰਡੀ ਧੀਰੀ ਆ। ਮੈਂ ਵੇਖ ਰਿਹਾ ਮੁੰਡਾ ਪੰਦਰਾਂ ਵੀਹ ਮਿੰਟ ਹੋ ਗਏ ਹੱਥ ਹੀ ਲਾਈ ਜਾਂਦਾ ਥਣਾਂ ਨੂੰ ਵੀ ਜਿਵੇਂ ਬਿਲਕੁਲ ਵੇਖੋ ਹੈ।
ਹਾਂਜੀ, ਫਿਰ ਦੋਵੇਂ ਬੰਨੇ ਬਹਿ ਜਾਓ। ਹਾਂਜੀ ਹਾਂਜੀ, ਉਸ ਤਰ੍ਹਾਂ ਵੀਰ ਜੀ ਤੋਹਫਾ ਹੀ ਆ।
ਹਾਂ
ਚਲੋ ਭਾਵੇਂ ਵੀਰ ਕੋਈ ਜਰਸੀ ਗਿਣ ਲੇ ਤੇ ਭਾਵੇਂ ਵੈਸੇ ਚਲੋ ਸਾਰੇ ਪੱਖ ਕਰਮਾਂ ਵਾਲੀ ਨੂੰ, ਚਲੋ ਰੰਗ ਥੋੜਾ ਜਿਹਾ ਰੰਗ ਵਧੀਆ ਹੀ ਆ।
ਹਾਂ ਹਾਂ, ਬਲੈਕ ਜਿਹਾ ਰੰਗ।
ਹਾਂਜੀ, ਬਲੈਕ। ਬਾਕੀ ਸਾਹੀਵਾਲ ਵੀਰ ਜੀ ਦੂਜਾ ਆਪਣਾ ਵਾ ਵੈੜ, ਪਹਿਲੇ ਸੂਈ ਆ ਵੀਰ ਜੀ।
ਹਾਂ, ਇਹ ਹੈ ਪਹਿਲਾਂ ਨਹੀਂ ਸੂਣੀ ਹੈ ਕਿ ਦੂਜੇ? ਪਹਿਲਾ ਸੂਈ ਹੈ।
ਹਾਂਜੀ ਹਾਂਜੀ, ਸੂਈ ਆ।
ਲਿਆਓ ਜੀ, ਪਹਿਲਾ ਸੂਆ ਇਹ ਦੋਸਤੋ ਸੂਈ ਆ, ਠੀਕ ਆ ਜੀ।
ਹਾਂਜੀ, ਧਿਆਨ ਨਾਲ ਐਨ ਲੈ ਜਾ ਪੁੱਤ ਪਰਾਂ ਪਰਾਂ। ਹਾਂਜੀ ਹਾਂਜੀ, ਵੱਛੀ ਆ ਮਗਰ ਇਹਦੇ ਵੀਰ। ਆਹ ਵੱਛੀ ਜਾਂ ਵੇਖ ਲੈ ਕਰੀ ਚੰਗੀ ਤਰ੍ਹਾਂ, ਗਲਤ ਨਾ ਕਿਹਾ ਜਾਵੇ, ਇੱਥੇ ਲਾਗੇ ਲੈ ਆ ਵਿਖਾ ਦਈਏ।
ਮਗਰ ਵੱਛੀ ਆ। ਆ ਵੱਛੀ ਕੋਲੇ ਲਾਓ ਤਾਂ ਇਹ ਝੰਡਾ ਵੀਰ ਇਹਨੂੰ ਸੂਈ ਨੂੰ ਦੇਣ ਅੱਜ ਕਿੰਨੇ ਹੋ ਗਏ?
ਹਾਂ, ਇਹਨੂੰ ਦਿਨ ਵੀਰ ਜੀ ਆਪਾਂ ਨੂੰ ਆਪਣੇ ਕੋਲ ਰਾਤੀ ਆਈ ਵੱਛੀ।
ਹੌਲੀ ਨਿੱਕੇ ਹੌਲੀ ਤੋਰਿਆ ਜੇ ਹੈ, ਪੂਰੇ ਹੌਸਲੇ ਨਾਲ, ਕੋਈ ਗੱਲ ਨਹੀਂ।
ਹੌਲੀ ਪੁੱਤ ਹੌਲੀ। ਹਾਂਜੀ ਤੇ ਹਾਂਜੀ, ਰਾਤੀ ਆਈ ਵੀਰ ਜੀ ਆਪਣੇ ਸਾਂਝ ਵਾਲੇ ਬੰਦਿਆਂ।
ਆ ਕੱਲ ਰਾਤੀ ਆਈ ਆਪਣੇ ਕੋਲ, ਕਿੰਨੇ ਦਸਾਂ ਕੁ ਦਿਨਾਂ ਦੀ? ਹਾਂ,
ਹਾਂਜੀ, ਇੰਨੇ ਕੁ ਦੇ ਵੀਰ ਜੀ, ਅੱਠਾਂ ਦਸਾਂ ਦਿਨਾਂ ਦੀ ਵੱਛੀ ਆ ਮਗਰ।
ਠੀਕ ਆ ਜੀ।
ਹਾਂਜੀ
ਲਓ ਦੋਸਤੋ, ਬਿਲਕੁਲ ਨਵੀਂ ਵੱਛੀ ਆ, ਲਵੀ ਜੀ ਆ ਤੇ ਪਹਿਲਣ ਵੱਛੀ ਸੂਈ ਆ, ਥੋੜੀ ਜਿਹੀ ਫੁਰਤੀਲੀ ਆ, ਫੁਰਤੀ ਫਰਤੀ ਨਾਲ ਭੱਜਦੀ ਏ।
ਹਾਂ ਹਾਂਜੀ ਹਾਂਜੀ ਹਾਂਜੀ
ਮੇਰਾ ਵੀਰ ਹੋਣੀ ਵੇਖ ਲਿਓ, ਠੀਕ ਆ।
ਹਾਂਜੀ ਹਾਂਜੀ, ਬਾਕੀ ਸੀਲ ਸਲਾਗ ਉਦਾਂ ਨਹੀਂ ਕੋਈ ਵੀ ਗੱਲ।
ਤਾਂ ਬਾਕੀ ਸੀਲ ਸਲੱਗ ਪੂਰੀ ਹੈ, ਤੁਹਾਨੂੰ ਥਣਾ ਥੁਣਾ ਨੂੰ ਲੇਵੇ ਨੂੰ ਹੱਥ ਚੰਗੀ ਤਸੱਲੀ ਨਾਲ ਲਾ ਕੇ ਪਹਿਲਾਂ ਦਿਖਾਈ ਗਏ ਆ, ਠੀਕ ਆ ਜੀ।
ਹਾਂਜੀ ਹਾਂਜੀ ਹੂੰ ਲੈ ਆ ਲਾਗੇ।
ਤੇ ਫੁਰਤੀ ਫਰਤੀ ਨਾਲ ਵਹਿੜਾਂ ਦੇ ਵਿੱਚ ਵੈਸੇ ਜ਼ਿਆਦੀ ਹੁੰਦੀ ਆ, ਸਾਹੀਵਾਲ ਦਾ ਪੱਖ ਆ।
ਹਾਂਜੀ,
ਤੇ ਆਹ ਵੇਖੋ ਜੀ, ਮਗਰ ਵੀ ਵੱਛੀ ਆ।
ਆ ਵੇਖੋ, ਆਹ ਵੱਛੀ ਸਾਹੀਵਾਲ ਸ਼ਾਹੀ।
ਸੋ ਲੇਵਾ ਝੰਡੇ ਵੀਰ ਚੰਗਾ ਸੋਹਣਾ ਵਿਖਾਲਾ ਗਾਂ ਨੂੰ ਤੇ ਪਛਾਣ ਨੂੰ।
ਹਾਂਜੀ ਹਾਂਜੀ, ਚਵਾ ਵੀ ਸੰਧੂ ਸਾਹਿਬ ਬਹੁਤ ਸੋਹਣਾ ਕਰਮ ਵਾਲੀ ਦੇ, ਚਵਾ ਵੀ ਐਡਾ ਵਧੀਆ ਵਾ।
ਹਾਂ ਹਾਂ
ਮੰਨ ਲਓ ਇਹ ਨਹੀਂ ਵੀ ਚਲੋ ਤੁਹਾਨੂੰ ਪਤਾ ਆਪਾਂ ਨਹੀਂ ਗਰਮ ਗੁਰਮ ਦੇ ਲਾਗੇ ਤੇ ਬਹਿ ਕੇ ਪੁੱਤ ਵਿਖਾ ਦੇ ਵਿਖਾ ਦੇ ਵਿਖਾ ਦੇ ਵਿਖਾ ਦੇ।
ਹਾਂ ਹਾਂ,
ਤੇ ਆਹ ਵੇਖੋ ਐਦਾਂ ਹੀ ਭਾਵੇਂ ਮੰਨ ਲਓ ਥੱਲੇ ਬਹਿ ਜਾ ਬਹਿ ਜਾ, ਕੋਈ ਨਹੀਂ, ਬਹਿ ਕੇ ਬਹਿ ਕੇ ਮਾਰਾ ਦੇ ਧਾਰਾਂ, ਮਾਰ ਦੇ ਧਾਰਾਂ ਵੇ।
ਲੈ, ਹਾਂ, ਲੈ,
ਆਹ ਵੇਖੋ,
ਲਓ ਜੀ,
ਤੇ ਇਹ ਚੋਂਟ ਨਹੀਂ ਉਦਾਂ, ਚਲੋ ਤੁਹਾਨੂੰ ਪਤਾ ਪਹਿਲਣਾ ਫਰਤੀਲੇ।
ਬਸ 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 ਜੀ, ਬਾਹਲਾ ਥੱਲੇ ਨਾ ਡੋਲੋ ਦੁੱਧ, ਕੋਈ ਗੱਲ ਨਹੀਂ।
ਚੱਲ ਮਗਰਲਿਆਂ ਮਗਰਲਿਆਂ ਦਾ ਵਿਖਾ ਦੇ। ਹਾਂ
ਆਹ ਲੈ, ਬਸ ਦੋ ਦੋ ਧਾਰੇ ਮਾਰਨੀਆਂ।
ਹਾਂ
ਆਹ ਲੈ, ਆਹ ਮਗਰਲੇ ਥਣ ਵੇਖ ਲਓ ਜੀ। ਓਕੇ ਪੁੱਤ, ਓਕੇ ਓਕੇ ਜੀ, ਓਕੇ।
ਹਾਂਜੀ ਹਾਂਜੀ ਇਹ ਹਾਂਜੀ ਕਈ ਹੈ ਨਾ।
ਲਓ ਦੋਸਤੋ, ਵੱਛੀ ਆ, ਚੰਗੀ ਆ। ਥੋੜਾ ਨਿੱਕੇ ਹੋਰ ਗੇੜਾ ਲਵਾ ਦੇ ਇਹਨੂੰ, ਲਵਾ ਦੇ ਲਵਾ ਦੇ ਗੇੜਾ ਥੋੜਾ ਜਿਹਾ।
ਹਾਂ, ਲਵਾ ਦੇ ਪੁੱਤ ਇਹਨੂੰ
ਲਓ ਵੀ, ਬੱਚਾ ਵੀ ਨਾਲ ਤੋਰ ਦਿਓ, ਕੋਈ ਨਹੀਂ, ਹੌਸਲੇ ਨਾਲ ਤੁਰ ਪੂਗੀ।
ਬੱਚਾ ਨਾਲ। ਹਾਂਜੀ
ਆਹ ਲੈ, ਆਹ ਲੈ। ਸੋ ਮੁੱਢ ਤੋਂ ਜਿਹੜਾ ਦੋਸਤੋ ਚੌਰਸ ਜਿਹਾ ਲੇਵਾ, ਬਣਤਰ ਬੁਣਤਰ ਬਹੁਤ ਪਿਆਰੀ ਹੈ ਲੇਵੇ ਦੀ।
ਹਾਂਜੀ
ਬਾਕੀ ਆਣ ਕੇ ਇੱਕ ਵਾਰੀ ਵੇਖੋ, ਮੁੱਠੀ ਥਣ ਕਿਹਾ ਗਿਆ, ਹੱਥੀ ਚਵਾਈ ਦਾ ਥਣ ਗਿਆ ਤੇ ਹੱਥੀ ਚਵਾਈ ਵਾਲਾ ਮਿਲੂਗਾ। ਹਾਈਟ ਵੱਛੀ ਦੀ ਮੀਡੀਅਮ ਜੀ ਆ, ਬਾਕੀ ਵੇਲ ਵੂਲ ਦੀ ਸੋਹਣੀ ਆ, ਨਵੀਂ ਵੱਛੀ ਆ ਤੇ ਮਗਰ ਵੀ ਵੱਛੀ ਆ, ਜੋੜੀ ਆ, ਤੁਸੀਂ ਲੈ ਜਾਓਗੇ, ਜੋੜੀ ਆ, ਠੀਕ ਹੈ ਜੀ, ਮਗਰ ਵੀ ਵੱਛੀ ਆ, ਠੀਕ ਆ ਜੀ।
ਤੇ ਰਾਜੀ ਬੜੀ ਸੰਧੂ ਸਾਹਿਬ, ਇਹ ਗੋਲ ਗੋਲ ਵੇਖੋ ਵੇਲੋ। ਹਾਂਜੀ ਹਾਂਜੀ
ਬੱਚਾ ਤੁਹਾਨੂੰ ਦਿਖਾਤਾ, ਚਾਹੇ ਵੀਰ ਕੋਈ ਦਸਾਂ ਕੁ ਦਿਨਾਂ ਦਾ ਆਈਡੀਆ, ਕੋਈ ਪੰਦਰਾਂ ਦਿਨਾਂ ਦਾ, ਇੱਥੇ ਤੁਸੀਂ ਮੰਨ ਸਕਦੇ ਜੇ ਵੈਸੇ, ਠੀਕ ਆ।
ਹਾਂਜੀ ਹਾਂਜੀ ਇੱਥੇ ਬੰਨ।
ਤੇ ਝੰਡੇ ਵੀਰ ਕਿਤਾ ਦੁੱਧ ਕਿੰਨਾ ਕੁ ਹੋਊਗਾ ਇਹਦੇ ਥੱਲੇ ਹੁਣ?
ਦੁੱਧ ਵੀਰ ਜੀ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਹੁਣ ਪੱਕਾ ਹੈਗਾ ਜੇ ਵੱਛੀ ਦੇ ਥੱਲੇ।
ਬਾਰਾਂ ਕਿਲੋ।
ਹਾਂਜੀ, ਤੇ ਮੰਨ ਲਓ ਇਹ ਆ ਵੀ ਦਸ, ਜੇ ਮੰਨ ਲਓ ਕਹੇ ਵੀਰ ਨੇ ਉਦਾਂ ਵੀ ਚਲੋ ਮੰਨ ਲਓ ਵੀ ਆਪਣਾ ਧਾਰਾਂ ਧੂਰਾਂ ਆਪਾਂ ਮਾਰਤੀਆਂ ਵਾ, ਕੋਈ ਕਾਜ ਨਹੀਂ ਕੋਈ ਵੀ ਮੰਨ ਲਓ ਕਰਮਾਂ ਵਾਲੀ ਚ ਐ ਠੰਡੀ ਧੀਰੀ ਫੁੱਲ ਜੀ।
ਹਾਂ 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 ਹੂੰ
ਠੀਕ ਆ ਜੀ। ਆਪਾਂ ਤੋਂ ਵੀਰ ਜੀ ਗਿਆਰਾਂ ਕਿਲੋ ਦੀ ਆਪਣੇ ਕੋਲ ਕੰਡੇ ਵਾਲੀ ਗਰੰਟੀ ਲੈ ਲੇ ਬੰਦਾ। ਠੀਕ ਆ ਜੀ।
ਠੀਕ ਆ ਠੀਕ ਆ ਠੀਕ ਆ ਠੀਕ ਆ ਜੀ।
ਹਾਂਜੀ, ਠੀਕ ਆ ਨਾ ਗੱਲ। ਕਈ ਵਾਰੀ ਤੁਹਾਨੂੰ ਪਤਾ ਜਦੋਂ ਗੱਡੀ ਗੁੱਡੀ 'ਚ ਡੰਗਰ ਜਾਂਦਾ ਕਿਲੋ ਖੰਡ ਵੀਰ ਜੀ ਘਟਦਾ ਵਾ।
ਹਾਂ ਹਾਂ ਹਾਂ
ਠੀਕ ਆ ਨਾ ਗੱਲ। ਆਪਣੀ ਤੇ ਇਹੋ ਚਲੋ ਜਿਹੜੀ ਬੇਨਤੀ ਹੁੰਦੀ ਵੀਰ ਜੀ ਵੀ ਅਗਲਾ ਤਸੱਲੀ ਆਪਣੀ ਚੋ ਕੇ ਕਰ ਲੇ।
ਠੀਕ ਆ।
ਬਾਕੀ ਕੋਈ ਆ ਵੇਖੋ ਗੋਲ ਗਾਲ ਵੀ ਪੂਰੀ, ਫਿਰ ਵੀ ਆਪਾਂ ਵੀਰ ਜੀ ਵੇਖੋ ਵਿਖਾ ਦਿੰਨੇ ਆ, ਨਹੀਂ ਤਾਂ ਤੁਹਾਨੂੰ ਪਤਾ ਸ਼ਾਹੀ ਹਾਲ ਜਿਹੜੀਆਂ ਵੀਰ ਜੀ ਇਦਾਂ ਹੱਥ ਨਹੀਂ ਲਾਉਣ ਦਿੰਦੀਆਂ, ਗਰਮ ਹੁੰਦੀਆਂ ਵਾ।
ਲੈ, ਆ ਗਰਮ ਹੁੰਦੀਆਂ ਨੇ। ਤੇ ਇਹਦਾ ਮੁੱਲ ਝੰਡੇ ਵੀਰ ਕਿੱਥੋਂ ਤੱਕ ਲੈਣ ਦੇਣ?
ਮੁੱਲ ਵੀਰ ਜੀ ਆਪਾਂ ਨਾ ਹਾਂ ਨਾ ਵਾਲਾ ਹੀ ਕੰਮ ਕਰੀਏ, ਮੰਨ ਲਓ ਮੁੱਲ ਨਾ ਹੀ ਕਰੀਏ, ਮੁੱਲ ਤੇ ਵੱਛੀ ਦਾ ਭਾਵੇਂ ਪਚਵੰਜਾ ਵੀ ਕਰ ਲਈਏ, ਸੱਠ ਵੀ ਜਾਇਜ਼ ਆ।
ਹਾਂ ਮੈਂ ਹਾਂ
ਠੀਕ ਆ ਵੀਰ ਜੀ। ਆਪਾਂ ਵੀਰ ਜੀ ਹਾਂ ਨਾ ਜਿਹੜੀ ਵੱਛੀ ਦੇਣੀ ਆ ਛਿਆਲੀ ਹਜ਼ਾਰ ਚੋਂ ਦੋ ਸੌ ਰੁਪਈਆ ਛੋਟ ਹੋਣੀ ਜੇ।
ਠੀਕ ਆ ਜੀ। ਸਾਰੀਆਂ ਕਸਰਾਂ ਕੁਸਰਾਂ ਇਹ ਕੱਢਤੀਆਂ।
ਹਾਂਜੀ, ਕੱਢਤੀਆਂ ਸਾਰੀਆਂ ਕਸਰਾਂ ਕੱਢਤੀਆਂ, ਭਾਵੇਂ ਜੇ ਆਪਾਂ ਕਸਰ ਰੱਖਣੀ ਫਿਰ ਆਪਾਂ ਪਚਵੰਜਾ।
ਉਹ ਜਿਵੇਂ ਉਹ ਗਏ ਪਹਿਲਾਂ ਖਰੀਦਣ ਗਏ, ਕੋਈ ਰਾਜ ਗੋਲ ਗੱਪੇ ਖਾ ਲਏ, ਬਰਗਰ ਖਾ ਲਿਆ, ਉਹ ਵੀ ਸਾਰੀਆਂ ਕਸਰਾਂ ਕੁਸਰਾਂ ਕੱਢ ਕੇ ਵੀ ਉਹ ਤਾਂ ਖਾ ਲਿਆ ਪੀ ਲਿਆ, ਉਹ ਨਹੀਂ ਗਿਣਨੀਆਂ ਵਿੱਚ।
ਹਾਂਜੀ, ਸਾਰੀਆਂ ਕੱਢਤੀਆਂ ਆਪਾਂ, ਉਹ ਨਹੀਂ ਗਿਣਨੀਆਂ ਆਪਾਂ ਜਿਹੜੀਆਂ ਕੁਛ ਵੀ ਆ ਵੀ ਛਿਆਲੀ ਹਜ਼ਾਰ ਰੁਪਈਏ ਚੋਂ ਵੀਰ ਜੀ।
ਲੈ
ਇਹ ਤੁਹਾਨੂੰ ਮੈਂ ਦੱਸਣ ਦਿਆਂ ਗੱਲ ਵੀ ਜਿਹੜੇ ਕਿਸੇ ਵੀਰ ਨੇ ਲੈਣੀ ਆ ਨਾ, ਜੇ ਉਹ ਮੈਨੂੰ ਉਹ ਆਖੂ ਦੋ ਸੌ ਰੁਪਈਆ ਛੋੜ ਵੀ ਨਹੀਂ ਮੈਂ ਕਰਾਉਣੀ ਤੇਰੇ ਤੋਂ, ਜਿੱਡੀ ਪਿਆਰੀ ਵੱਛੀ ਆ।
ਹੂੰ ਹਾਂ ਠੀਕ ਆ।
ਚਲੋ ਆਪਾਂ ਨੂੰ ਇਹ ਵੀਰ ਭਰਾ ਨੇ ਆ ਵੇਖੋ ਦਿੱਤੀ ਆ, ਤੇ ਆਪਾਂ ਕਿਸੇ ਨੂੰ ਕੋਈ ਯਾਦ ਕਰੂਗਾ ਵੀਰ ਖੜੂ ਤੇ।
ਹਾਂ ਲਓ ਜੀ, ਛਿਆਲੀ ਹਜ਼ਾਰ ਦੀ ਬੱਚੀ ਹੋ ਜੂਗੀ ਦੋਸਤੋ।
ਹਾਂਜੀ ਹਾਂਜੀ
ਅੱਗੇ ਆਪਦੀ ਹਰ ਇੱਕ ਵੀਰ ਦੀ ਸਮਝ ਆ, ਪਿਆਰੀ ਬੱਚੀ ਆ, ਪਸੰਦ ਆਊਗੀ।
ਹਾਂਜੀ ਵੇਖ ਲਾ।
ਤੇ ਆਹ ਝੰਡੇ ਵੀਰ ਡੱਬੀ ਬੈੜ ਜਿਹੜੀ ਇਹ ਹੈਗੀ ਕ੍ਰਾਸ
ਹਾਂਜੀ, ਕੋਈ ਨਹੀਂ। ਇਹ ਵੀਰ ਜੀ ਇੱਕ ਫੇਰ ਦੇ ਹੱਥੇ ਤੇ ਵੀ ਇਹ ਵੀਰ ਜੀ ਦੂਜਾ ਇਹ ਗ- ਗੱਭਣ ਇਹ।
ਗੱਭਣ ਆ ਗਈ ਆ।
ਹਾਂਜੀ, ਇਹ ਲੈ ਜੂਗੀ ਵੀਰ ਜੀ ਅਜੇ ਦਿਨ ਬਾਰਾਂ ਤੇਰਾਂ ਲੈ ਜੂਗੀ।
ਇਹ ਵੀ ਪਹਿਲਣ ਦੂਜੇ ਨਹੀਂ ਸੁੰਦੀ ਆ, ਪਹਿਲਣ ਹੀ ਆ।
ਪਹਿਲਣ ਪਹਿਲਣ ਸੂਣਾ ਵੀਰ ਜੀ ਇਹਨੇ। ਹਾਂਜੀ ਹਾਂਜੀ ਵੇਖੋ ਗੁੱਲ ਗੁੱਲ ਬਹੁਤ ਵਧੀਆ।
ਬਾਕੀ ਥਾਣ ਥੂਣ ਵੇਖੋ ਦੋਸਤੋ, ਗੁੱਲ ਥਾਣ ਆ ਤੇ ਪਹਿਲਣ ਵੱਛੀ ਆ।
ਹਾਂਜੀ
ਤੇ ਲੇਵਟੀ ਲੂਵਟੀ ਤੁਸੀਂ ਵੇਖ ਕੇ ਅੰਦਾਜ਼ਾ ਲਾ ਲੈਣਾ ਵੀ ਪਹਿਲਾ ਸੂਆ ਵੱਛੀ ਸੂਣੀ ਆ।
ਹਾਂਜੀ
ਬਾਕੀ ਬਾਹਰ ਕੱਢ ਕੇ ਆਪਾਂ ਤੁਹਾਨੂੰ ਤਸੱਲੀ ਨਾਲ ਜਿਹੜਾ ਤੋਰ ਦਿੰਨੇ ਆ, ਠੀਕ ਆ ਜੀ।
ਹਾਂਜੀ
ਤੇ ਆਹ ਫੇਸ ਕੁਆਲਿਟੀ ਵੇਖੋ, ਥੋੜੇ ਜਿਹੇ ਕਲਿੱਪ ਸਿੰਗ ਜਿਵੇਂ ਥੱਲੇ ਨੂੰ ਲੱਗੇ ਆ, ਮਾੜੇ ਮਾੜੇ ਜਿਹੇ ਬਾਹਰ ਆਏ ਆ।
ਹਾਂਜੀ
ਫੋਟ ਜੀ ਕਈ ਨਾ ਫੋਟ ਦਗਾਏ ਹੁੰਦੇ ਸਿੰਗ ਤੇ ਫੁੱਟ ਪੈਂਦੇ ਆ, ਉਦਾਂ ਤੁਸੀਂ ਵੇਖ ਸਕਦੇ ਜੇ। ਲੇਵਟੀ ਲੂਵਟੀ ਬਿਲਕੁਲ ਚੈੱਕ ਕਰੋ। ਘੱਟੋ ਘੱਟ ਮੈਨੂੰ ਲੱਗਦਾ ਵੀ ਦੋਸਤੋ ਅੱਠ ਦਸ ਦਿਨ ਅੱਠ ਦਸ ਦਿਨ ਬੰਨੇ ਆ, ਠੀਕ ਆ।
ਹਾਂਜੀ
ਤੇ ਜਿੰਨੀ ਆ ਨਿੱਗਰ ਆ, ਪਲੀ ਪੋਸੀ ਆ, ਪੂਰੀ ਗੋਲਾਈ ਦੇ ਵਿੱਚ ਆ, ਜਿੰਨੀ ਵੀ ਹਾਈਟ ਮੀਡੀਅਮ ਤੱਕ ਕੋਈ ਵੀਰ ਭਰਾ ਸੌਦਾ ਕਰ ਲੇ, ਠੀਕ ਆ।
ਹਾਂਜੀ ਹਾਂ
ਥਣ ਮੁੱਠੀ ਆ, ਪੂਰੀ ਮੁੱਠੀ ਵਿੱਚ ਮੁੱਠੀਦਾਰ ਥਣ ਆ, ਹੱਥ ਵਿੱਚ ਆਉਣ ਵਾਲਾ ਥਣ ਆ ਪੂਰਾ। ਬਾਕੀ ਤੁਹਾਡੇ ਸਾਹਮਣੇ ਆਪਾਂ ਕਰ ਦੇਣਾ ਪੇਸ਼।
ਉਧਰ ਹੋ ਜਾ।
ਆਹ ਦੇਖੋ, ਠੀਕ ਹੈ ਜੀ। ਸੋ ਪਹਿਲਣ ਵੱਛੀ ਫਸਟ ਲੋਕੇਸ਼ਨ ਦੇ ਵਿੱਚ ਇਹ ਦੋਸਤੋ ਸੂਣ ਜਾ ਰਹੀ ਆ ਤੇ ਨਵੀਂ ਵੱਛੀ ਆ, ਬਾਕੀ ਪਸੰਦ ਆਊਗੀ ਤੁਹਾਨੂੰ।
ਹਾਂਜੀ
ਗੱਬਣ ਬਿਲਕੁਲ ਇਹ ਵੱਛੀ ਆ, ਠੀਕ ਆ ਜੀ।
ਹਾਂਜੀ
ਅੱਠਵੀਂ ਦਸਵੀਂ ਦਿਨੀ ਪੂਰੀ ਜਿਹੜੀ ਤਿਆਰੀ ਹੋਊਗੀ ਇਹਦੀ ਸੂਣ ਦੀ, ਅੱਠ ਦਸਾਂ ਦਿਨਾਂ ਤੱਕ ਇੱਕ ਆਈਡੀਆ ਮੰਨ ਕੇ ਕੋਈ ਵੀਰ ਸੌਦਾ ਕਰ ਲੇ।
ਹਾਂਜੀ ਹਾਂਜੀ। ਬਨੂ ਬੁਣੀ ਬੜੀ ਉਹ ਵੀਰ ਜੀ ਅਜੇ ਬਹੁਤ, ਵੈਸੇ ਤੁਹਾਨੂੰ ਪਤਾ ਨਖੇਰੂਗੀ ਥਾਨ ਅਜੇ ਨਿੱਕਰਨਾ ਕਰਮ ਵਾਲੀ ਨੇ।
ਤੇ ਝੰਡੇ ਵੀਰ, ਹਾਂ ਹਾਂ ਨਹੀਂ ਕੱਢ ਆਉਣਾ, ਜਿਵੇਂ ਜਿਵੇਂ ਲੇਵਾ ਭਰਿਆ ਥਣ ਹੋਰ ਲੰਬਾਈ ਚ ਕਰ ਜੂਗੀ।
ਹਾਂਜੀ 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 ਹਾਂਜੀ।
ਤੇ ਕਿੰਨਾ ਕੁ ਮੁੱਲ ਇਹਦਾ?
ਵੀਰ ਜੀ ਮੁੱਲ ਆਪਾਂ ਇਹਦਾ ਵੀ ਨਾ ਕਰੀਏ ਵੀ ਆਪਾਂ ਛੱਤੀ ਹਜ਼ਾਰ ਦੀ ਹਾਂ ਨਾ ਵੱਛੀ ਦੇ ਦਈਏ।
ਛੱਤੀ ਦੀ।
ਹਾਂਜੀ, ਦੋ ਸੌ ਰੁਪਈਆ ਵਿੱਚੋਂ ਛੋੜ ਹੋ ਜੂਗੀ।
ਠੀਕ ਹੈ ਜੀ।
ਹਾਂਜੀ ਹਾਂਜੀ, ਵੱਛੀ ਬਹੁਤ ਵਧੀਆ।
ਲਓ ਜੀ, ਛੱਤੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਭਰਾਵੋ।
ਹਾਂਜੀ।
ਤੇ ਝੰਡੇ ਵੀਰ ਆ ਆ ਗਈ ਆਪਣੇ ਕੋਲ ਅਗਲੀ ਹੈ।
ਇਹ ਵੀਰ ਜੀ ਵੈੜ ਸੂਈ ਆ, ਇਹ ਵੀ ਬਹੁਤ ਵਧੀਆ। ਜਾ ਫੜੀ ਬੱਚਾ, ਫੜੀ ਉੱਥੋਂ ਦਾ ਬੱਚਾ ਫੜ, ਖੋਲ ਪੁੱਤ ਖੋਲ।
ਹਾਂ ਲਓ ਵੀ।
ਹਾਂ ਤੇ ਖੋਲ ਲਾ, ਖੋਲ ਲਾ ਪਹਿਲਾਂ।
ਸੋ ਦੋਸਤੋ ਠੀਕ ਹੈ ਜੀ, ਕਰਮ ਵਾਲੀ ਵੱਛੀ ਇਹ ਵੀ ਬਹੁਤ ਸੋਹਣੀ ਪਿਆਰੀ ਜੀ ਆ ਨਿੱਕੀ।
ਹਾਂਜੀ ਹਾਂ ਹਾਂਜੀ ਹਾਂਜੀ, ਬਹੁਤ ਵਧੀਆ।
ਤੇ ਝੰਡੇ ਵੀਰ ਸੂਆ ਪਹਿਲਾਂ ਨਹੀਂ ਸੂਈ ਆ ਲੱਗਦੀ।
ਇਹ ਪਹਿਲਣ ਵੀਰ ਜੀ ਅਜੇ ਪਲੂਣ ਸੂਈ ਆ, ਅਜੇ ਮੂੰਹੋਂ ਦੋ ਦੰਦ ਜੇ।
ਅੱਛਾ, ਮੂੰਹੋਂ ਦੋਂਦੀ ਆ, ਜਰਸੀ ਕ੍ਰੋਸ ਵਿੱਚ ਆ, ਠੀਕ ਹੈ ਜੀ।
ਹਾਂਜੀ ਹਾਂਜੀ, ਦੋਂਦੀ ਜੇ ਮੂੰਹੋਂ। ਹਾਂਜੀ ਹਾਂਜੀ ਤੇ ਹਾਂਜੀ।
ਠੀਕ ਹੈ ਜੀ। ਦਿਨ ਕਿੰਨੇ ਕੁ ਹੋ ਗਏ ਵੱਛੀ ਨੂੰ ਅੱਜ?
ਇਹ ਵੀਰ ਜੀ ਅਜੇ ਪਰਸੋਂ ਹੀ ਸੂਈ ਆ ਕਿ ਵੱਛੀ।
ਹਾਂ ਲਓ ਦੋਸਤੋ, ਬਲੈਕ ਰੰਗ ਆ, ਇੱਕ ਰੰਗ ਬਿਲਕੁਲ ਕਾਲੀ ਆ, ਹਵਾਨਾ ਜਿਹੜਾ ਬਿਲਕੁਲ ਸਪੋਰਟ ਹੈਗਾ ਹਵਾਨੇ ਲੇਵੇ ਤੇ ਵਾਈਟ।
ਹਾਂਜੀ ਹਾਂਜੀ, ਪਰਸੋਂ ਸਵੇਰੇ ਨਾੜੂ ਆ, ਗਿੱਲਾ ਨਾੜੂ ਆ ਨਾਲ। ਡੱਕ ਲਾ ਪੁੱਤ, ਡੱਕ ਲਾ। ਹਾਂ ਹਾਂਜੀ, ਆਹ ਵੇਖੋ ਬੱਚੇ ਦਾ ਨਾੜੂ ਗਿੱਲਾ ਨਾਲ। ਹਾਂਜੀ ਵਿਖਾ ਦਿਓ ਕੋਈ।
ਆਹ ਲਓ ਜੀ, ਨਾੜੂ ਬੱਚੇ ਦੇ ਨਾਲ ਆ।
ਹਾਂਜੀ ਆਹ ਵੇਖੋ। ਹਾਂਜੀ, ਮੇਲ ਕਾਫ ਜੀ।
ਵੱਛਾ ਮਗਰ ਵੱਛਾ।
ਹਾਂਜੀ ਹਾਂਜੀ, ਬੱਚਾ ਜੀ।
ਪੰਜ ਕਿ ਤੇ ਚਾਰ ਦਿਨ ਹੋ ਗਏ ਅੱਜ,
ਹਾਂਜੀ ਹਾਂਜੀ, ਅੱਜ ਤਿੰਨ ਦਿਨ ਹੋ ਗਏ ਆ ਜੀ ਅੱਜ। ਆਹ ਵੇਖੋ, ਹਾਂਜੀ ਤਿੰਨ ਦਿਨ ਹੋ ਗਏ ਆ।
ਤਿੰਨ ਤਿੰਨ ਕੁ ਦਿਨ। ਆਹ ਕਰੋ ਚੈੱਕ ਜੀ।
ਹਾਂਜੀ
ਸੋ ਦੋਸਤੋ ਤਿੰਨ ਕੁ ਦਿਨ ਆ ਮਗਰ ਵੱਛਾ ਤੁਹਾਨੂੰ ਦਿਖਾਤਾ ਨਾੜੂ ਬੱਚੇ ਦੇ ਨਾਲ। ਤੇ ਬਾਕੀ ਸੂਸਵਾ ਦੇ ਵਿੱਚ ਵੱਛੀ ਆ, ਠੀਕ ਆ ਜੀ। ਸਿੰਗਲ ਕਾਰੀ ਜੀ ਵੱਛੀ ਲੱਗਦੀ ਆ, ਪਰ ਅੱਗੇ ਕੋਈ ਵੀਰ ਚੰਗੀ ਸੇਵਾ ਕਰ ਗਿਆ ਤੇ ਸੋਹਣੀ ਸੰਭਾਲ ਕਰ ਗਿਆ, ਸੋਹਣਾ ਦੁੱਧ ਪਾ ਦੂਗੀ ਦੋਸਤੋ।
ਹੂੰ
ਲੇਵਟੀ ਲੂਪਟੀ ਵੇਖ ਸਕਦੇ ਹੋ ਤੁਸੀਂ, ਚੰਗੀ ਆ।
ਹਾਂਜੀ
ਤੇ ਝੰਡੇ ਬਈ ਹੁਣ ਬੌਲੇ ਤੇ ਹੋਊਗਾ, ਬੌਲਾ ਕਿੰਨਾ ਕੁ ਜਿਹੜਾ ਸਹੀ ਸਹੀ ਥੱਲੇ ਦੇ?
ਵੀਰ ਜੀ ਬੌਲਾ ਤੁਸੀਂ ਇਦਾਂ ਵਾ ਵੀ ਸੱਤ ਕਿਲੋ ਬੌਲਾ ਵੀਰ ਜੀ ਅਜੇ ਹੈਗਾ ਜੀ ਇਹਦੇ ਥੱਲੇ।
ਸੱਤ ਕਿਲੋ।
ਹਾਂਜੀ, ਸੱਤ ਕਿਲੋ ਬੌਲਾ ਹੈਗਾ ਜੀ। ਧਾਰਾ ਮਰਾ ਦੇ ਨਿੱਕਿਆ, ਧਾਰਾ ਮਰਾ ਦੇ।
ਅੱਛਾ ਅੱਛਾ, ਲਓ ਜੀ ਸੱਤ ਕਿਲੋ ਦੋਸਤੋ ਬੌਲਾ ਵੀਰ ਦੱਸ ਰਿਹਾ ਵੀ ਸੱਤ ਕਿਲੋ ਹੈਗਾ
ਹਾਂ ਹਾਂਜੀ, ਬਾਕੀ ਸੀਲ ਸਾਗ ਵੇਖੋ ਵੀ ਇਦਾਂ ਹੀ ਮੰਨ ਲਓ ਕਰਮ ਵਾਲੀ ਆ। ਵੇਖੋ ਅਗਲਿਆਂ ਥਣਾਂ ਦੀ ਟੇਪਾ।
ਆ। ਅਗਲੇ ਥਣ ਜੇ, ਠੀਕ ਆ।
ਹਾਂਜੀ ਹਾਂਜੀ, ਮਗਰਲਿਆਂ ਵਿਖਾ ਦੇ।
ਆ ਮਗਰਲੇ ਕਰੋ ਚੈੱਕ ਫਿਰ।
ਹਾਂਜੀ
ਲੈ ਵੀ ਬਣ ਗਈ ਗੱਲ ਹੈ।
ਹਾਂਜੀ, ਸੀਲ ਸੀਲ ਸੂਲ ਬਹੁਤ ਵਧੀਆ ਸੰਧੂ ਸਾਹਿਬ, ਉਹੋ ਜਿਹਾ ਨਹੀਂ ਆਪਾਂ ਤੁਹਾਨੂੰ ਪਤਾ ਵੀ ਲੱਗਦੀ ਵਾਹ ਨਹੀਂ, ਉਹੋ ਜਿਹਾ ਗੰਦਾ ਮਾਲ ਲਈਦਾ ਲੋੜ ਹੀ ਕੋਈ ਨਹੀਂ ਗੀ ਕਿ ਨਹੀਂ
ਹਾਂ ਅੱਛਾ, ਕਿੱਥੋਂ ਕੁ ਤੱਕ ਇਹਦਾ ਲੈਣ ਦੇਣ ਕੀ ਕਰਾਂਗੇ ਅੱਜ?
ਵੀਰ ਜੀ। ਇਹ ਵੀ ਆਪਾਂ ਹਾਂ ਨਾ ਮੰਨ ਲਓ ਵੈਰ ਵੱਛੀ ਦੇ ਦਈਏ ਆਪਾਂ ਵੀਰ ਜੀ ਇਹ ਪੈਂਤੀ ਹਜ਼ਾਰ ਦੀ, ਹਜ਼ਾਰ ਛੋੜ ਕਰ ਦਈਏ, ਚੌਂਤੀ ਦੀ ਦੇ ਦਈਏ।
ਪੈਂਤੀ ਦੀ, ਚੌਂਤੀ ਦੀ।
ਹਾਂਜੀ, ਚੌਂਤੀ ਦੀ ਦੇ ਦਈਏ ਬਸ।
ਠੀਕ ਆ ਜੀ।
ਹਾਂਜੀ ਹਾਂ ਨਾ, ਵੱਛੀ ਬਹੁਤ ਵਧੀਆ ਜੀ ਸੰਧੂ ਸਾਹਿਬ, ਪਿਆਰੀ।
ਹਾਂ ਲਓ ਦੋਸਤੋ ਚੌਂਤੀ ਹਜ਼ਾਰ।
ਹਾਂਜੀ ਹਾਂਜੀ, ਬਾਕੀ ਚਲੋ ਵੱਛੀ ਤੇ ਵੱਧ ਵੀ ਹੈਗੀ ਆ, ਤੇ ਮੰਨ ਲਓ ਚਲੋ ਆਪਾਂ ਨੂੰ ਕਹੇ ਵੀਰ ਨੇ ਦਿੱਤੀ ਭੈਣ ਭਰਾ ਨੇ ਹਿਸਾਬ ਨਾਲ, ਤੇ ਆਪਾਂ ਕੋਈ ਭੈਣ ਭਰਾ ਨਾਲ ਹਿਸਾਬ ਨਾਲ ਕਰਾਂਗੇ ਮਾਨ ਤਾਨ, ਤੇ ਚੌਂਤੀ ਦੀ ਵੀਰ ਜੀ ਦੇ ਦਈਏ।
ਹੂੰ ਹੂੰ ਲਓ ਜੀ ਚੌਂਤੀ ਹਜ਼ਾਰ ਦੀ ਇਹ ਵੈੜ ਮਿਲ ਜੂਗੀ ਤੁਹਾਨੂੰ, ਪਸੰਦ ਆਊਗੀ, ਠੀਕ ਆ।
ਹਾਂਜੀ ਹਾਂਜੀ ਹਾਂ ਨਾ ਹਾਂ, ਬਾਕੀ ਹਾਂਜੀ ਵਧੀਆ ਵਧੀਆ।
ਥਣ ਤੁਹਾਨੂੰ ਵੀ ਬਹੁਤ ਸੋਹਣਾ, ਮੁੱਠੀ ਦਾਰ ਪੂਰਾ ਥਾਣਾ, ਮੁੱਠੀ ਵਾਲਾ ਥਾਣਾ।
ਹਾਂਜੀ ਹਾਂਜੀ
ਇਹ ਇੱਕ ਕਹਿਣ ਵਾਲੀ ਗੱਲ ਨਹੀਂ ਦੋਸਤੋ, ਇੱਥੇ ਆਣ ਕੇ ਕੋਈ ਚਵਾਈ ਕਰੂਗਾ, ਹੱਥ 'ਚ ਚਵਾਈ ਆ ਜਾਊਗਾ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਵੀਰ ਜੀ ਚਾਰੀ ਕਰੀ ਜਾਵੇ।
ਭੈਣਾਂ ਨੇ ਚਵਾਈ ਕਰਨੀ ਆ, ਭਰਾਵਾਂ ਨੇ ਕਰਨੀ ਆ, ਜਿੱਦਾਂ ਮਰਜ਼ੀ ਚਵਾਈ ਕਰ ਲਿਓ, ਠੀਕ ਆ।
ਹਾਂਜੀ ਹਾਂਜੀ
ਤੇ ਅਗਲੀ ਵੈੜ ਜਿਹੜੀ ਆਪਣੇ ਕੋਲ ਆ ਗਈ ਕ੍ਰੋਸ ਸਾਹੀਵਾਲ ਆ ਗਈ ਅਗਲੀ।
ਹਾਂਜੀ ਹਾਂਜੀ, ਇਹ ਜਰਸੀ ਸਾਹੀਵਾਲ ਕ੍ਰਾਸ ਸੰਧੂ ਸਾਹਿਬ।
ਲਓ ਜੀ, ਲਓ ਜੀ ਜਰਸੀ ਸਾਹੀਵਾਲ ਠੀਕ ਹੈ ਜੀ।
ਹਾਂਜੀ ਤੇ ਹਾਂਜੀ,
ਅਗਲੀ ਜਿਹੜੀ ਤੁਸੀਂ ਆ ਵੇਖ ਸਕਦੇ ਜੇ, ਤੇ ਇਹ ਵੀ ਤਾਜ਼ੀ ਸੂਈ ਆ
ਇਹ ਵੀਰ ਜੀ ਕੱਲ ਸੂਈ ਆ ਸਵੇਰੇ ਅਜੇ।
ਕੱਲ ਹੀ। ਬੱਚਾ ਮਗਰ ਕੀ ਦੇ?
ਹਾਂਜੀ ਹਾਂਜੀ, ਇਹਦੇ ਮਗਰ ਵੀ ਵੱਛੀ ਆ ਜੀ।
ਵੱਛੀ ਆ ਗਈ, ਨਾੜੂ ਆ ਬੱਚੇ ਦੇ ਨਾਲ।
ਹਾਂਜੀ ਹਾਂਜੀ, ਵੱਛੀ। ਹਾਂਜੀ, ਬੱਚ ਗਿੱਲਾ ਨਾੜੂ ਅਜੇ ਤਾਂ ਵਿਖਾ ਦਿੰਨੇ।
ਲਓ ਜੀ, ਗਿੱਲੇ ਨਾੜੂ ਤੇ ਬੱਚਾ ਮਗਰ ਵੱਛੀ ਆ, ਤੇ ਗੋਰੇ ਰੰਗ ਦੇ ਵਿੱਚ ਆਪਾਂ ਕਹਿ ਲਾਂਗੇ ਵੀ
ਹਾਂਜੀ ਹਾਂਜੀ, ਹਾਂ ਹਾਂ, ਨਾ ਉਹ ਕੱਟਿਆ ਵਾ ਗਾੜੀਆਂ ਥੋੜਾ ਜਿਹਾ ਕਰਤਾ ਸੀ, ਮੈਂ ਲੈ ਜਾਂਦਾ।
ਕੋਈ ਗੱਲ ਨਹੀਂ, ਮਗਰ ਵੱਛੀ ਆ ਗਈ ਆ।
ਹੂੰ, ਵਿਖਾ ਦਿੰਦੇ ਨਹੀਂ ਹੈਗਾ ਵਾ। ਹਾਂਜੀ, ਵੱਛੀ ਵੀਰ ਜੀ ਇਹਦੇ ਮਗਰ।
ਸੋ ਦੋਸਤੋ ਆਹ ਵੈੜ ਆ, ਬਿਲਕੁਲ ਗੁੜ ਵਰਗਾ ਰੰਗ ਆ, ਲਾਲ ਤੇ ਵਿੱਚ ਕ੍ਰੋਸ ਅੰਗ ਆ, ਠੀਕ ਆ ਜੀ।
ਹੂੰ ਹੂੰ, ਹਾਂਜੀ
ਸਾਹੀਵਾਲ ਤੇ ਜਰਸੀ ਦਾ ਥੋੜਾ ਬਾਰਾ ਤੁਸੀਂ ਕ੍ਰੋਸ ਮੰਨ ਸਕਦੇ ਜੀ।
ਹਾਂਜੀ
ਤੇ ਕੱਲ ਹੀ ਸੂਈ ਆ। ਥਣ ਥੁਣ ਕਰਮ ਵਾਲੀ ਨੇ ਇਹਨੇ ਵੀ ਸੋਹਣਾ ਕੱਢਿਆ, ਪੂਰਾ ਮੁੱਠੀ ਵਾਲਾ ਥਣ ਆ।
ਹਾਂਜੀ।
ਬਾਕੀ ਹਾਈਟ ਮੀਡੀਅਮ ਆ, ਸੂ ਸਵਾ ਦੇ ਵਿੱਚ ਆ ਤੇ ਪਸੰਦ ਆਊਗੀ, ਠੀਕ ਆ। ਵੱਛੀ ਇਹ ਵੀ ਵੈੜ ਤੁਹਾਨੂੰ ਪੂਰੀ ਪਸੰਦ ਆਊਗੀ। ਸੂਆ ਕੋਈ ਵੀਰ ਮੇਰੇ ਹਿਸਾਬ ਨਾਲ ਦੋਸਤੋ ਦੂਜਾ ਮੰਨ ਲੇ, ਠੀਕ ਆ ਜੀ।
ਦੂਜਾ ਸੰਧੂ ਸਾਹਿਬ ਆਪਾਂ ਜਦੋਂ ਘਰੋਂ ਲਈ ਆ ਨਾ, ਉਹਨਾਂ ਨੇ ਆਪਾਂ ਨੂੰ ਦੂਜੇ ਸੂਏ ਸੂਈ ਆ।
ਆਹ ਲਓ, ਹਾਂ ਹਾਂ, ਲੈ ਵੀ ਝੰਡੇ ਵੀਰ, ਕਿੰਨਾ ਕੁ ਬੋਲਾ ਦੋ ਕੁ ਟਾਈਮ ਚ ਹੋਇਆ ਫਿਰ ਕੋਈ?
ਹਾਂਜੀ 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 ਹਾਂਜੀ।
ਹਾਂ,
ਬੋਲਾ ਸੰਧੂ ਸਾਹਿਬ ਤਿੰਨ ਕੁ ਕਿਲੋ ਮੰਨ ਲਓ ਸਵੇਰੇ ਕੱਢਿਆ ਸੀ ਤੇ ਤਿੰਨ ਸਾਢੇ ਤਿੰਨ ਕਿਲੋ ਰਾਤ ਕੱਢਿਆ, ਮੰਨ ਲਓ ਅੱਠ ਕਿਲੋ ਸੰਧੂ ਸਾਹਿਬ ਬੋਲਾ ਹੈਗਾ ਵਾ।
ਅੱਜ ਅੱਠ ਕੁ ਕਿਲੋ। ਤੇ ਚੰਗੀ ਚੌਂ ਥਣਾਂ ਦੀ ਚਵਾਈ ਚੁਬਈ।
ਹਾਂਜੀ ਹਾਂਜੀ, ਅੱਠ ਕਿਲੋ। ਹਾਂਜੀ ਹਾਂਜੀ, ਬਹਿ ਕੇ ਚਵਾ ਦਿੰਦੇ ਆ ਜੀ, ਮਾੜੇ ਮਰਾ ਮਾਰਦੇ ਧਾਰਾਂ ਵੀਰ।
ਹਾਂ, ਲਓ ਵੀ,
ਆਵੇ ਏਦਾਂ ਪੂਰੀ ਕਰਮਾਂ ਵਾਲੀ ਕੋਈ ਇਦਾਂ ਹੀ ਬਹਿ ਜਾਓ ਭਾਵੇਂ ਇਹਨੂੰ ਕੋਈ। ਹਾਂਜੀ, ਚੱਲ ਮਗਰਲਿਆਂ ਦੀਆਂ ਮਾਰਦੇ।
ਲਓ ਵੀ ਦੋਸਤੋ, ਮਗਰਲੇ ਮਾਰਦੇ ਦੋ ਦੋ ਚਾਰ ਚਾਰ ਬਸ।
ਹਾਂ,
ਆਹ ਲਓ ਜੀ,
ਜੇ ਜਿੱਦਾਂ ਮਰਜ਼ੀ ਕੋਈ ਵੀਰ ਚੋਲੇ, ਕੋਈ ਭੈਣ ਚੋਲੇ, ਕੋਈ ਗੱਲ ਹੀ ਨਹੀਂ ਸੰਧੂ ਸਾਹਿਬ।
ਨਹੀਂ ਚੰਗੀ ਆ ਵੈੜ, ਸਾਰੀ ਚੰਗੀ ਆ।
ਹਾਂਜੀ ਹਾਂਜੀ, ਸਾਰੀ ਚੰਗੀ ਆ
ਤੇ ਇਹ ਆਪਾਂ ਕਿੱਥੋਂ ਤੱਕ ਦੇ ਦੇਣੀ ਆ?
ਵੀਰ ਜੀ। ਮੁੱਲ ਤੇ ਭਾਵੇਂ ਇਹਦਾ ਵੀ ਪੰਜਾਹ ਪਚਵੰਜਾ ਕਰ ਲਈਏ, ਇਹ ਵੀ ਵ- ਵੱਛੀ ਦੇ ਦਈਏ।
ਆਹ
ਤੁਹਾਨੂੰ ਮੈਂ ਦੱਸਾਂ ਦਿਆਂ ਗੱਲ ਵੀ ਵੀਰ ਜੀ, ਹਾਂ ਨਾ ਦੇ ਦਈਏ, ਛਿਆਲੀ ਹਜ਼ਾਰ ਦੀ ਵੱਛੀ ਦੇ ਦਈਏ, ਦੋ ਸੌ ਰੁਪਈਆ ਛੋੜ ਕਰ ਦਾਂਗੇ ਵਿੱਚੋਂ।
ਛਿਆਲੀ ਦੀ। ਹੂੰ,
ਅੱਜ ਸੰਧੂ ਸਾਹਿਬ ਉਸ ਤਰ੍ਹਾਂ ਵੈਸੇ ਆਪਾਂ ਰੇਟ ਨਾ ਅਹ, ਇਹ ਆ ਵੀ ਥੋੜਾ ਜਿਹਾ ਨਾ ਮ, ਕ- ਇਸੇ ਕਰਕੇ ਆਪਾਂ ਨਾ ਹਾਂ ਨਾ ਹੀ ਕੀਤਾ ਵਾ, ਠੀਕ ਆ ਨਾ ਜੀ ਸਾਰੇ ਵੀ ਨਾ ਪਈਏ ਰੇਟਾਂ ਦੇ ਵਿੱਚ ਤੇ ਚ- ਚੰਗੀ ਗੱਲ ਆ।
ਹਾਂ ਹਾਂ ਹਾਂ, ਵੀ ਜ਼ਿਆਦਾ ਰੇਟਾਂ 'ਚ ਨਾ ਪੈਣ ਭਰਾ, ਭੈਣ ਭਰਾ। ਹਾਂ,
ਕੋਈ ਭੈਣ ਭਰਾ ਜਿਹੜਾ ਵੀ ਵੀ ਬੱਚੀਆਂ।
ਇਹ ਛਿਆਲੀ ਦੀ ਹੁੰਦੀ ਆ, ਛਿਆਲੀ ਦੀ।
ਹਾਂਜੀ ਹਾਂਜੀ, ਛਿਆਲੀ ਦੀ ਦੇ ਦਈਏ।
ਲਓ ਜੀ, ਛਿਆਲੀ ਹਜ਼ਾਰ ਦੀ ਹੋ ਜਾਊਗੀ।
ਹਾਂਜੀ
ਸੋ ਦੋਸਤੋ ਅੱਜ ਵੀਰ ਝੰਡਾ ਸਿੰਘ ਦੇ ਕੋਲ ਇਹ ਐਨੀਮਲ ਸੀਗੇ।
ਹਾਂਜੀ,
ਥੋੜਾ ਜਿਹਾ ਕਵਰੇਜ ਨੂੰ ਵੀ ਵੇਖਦੇ ਆ ਵੀ ਜ਼ਿਆਦਾ ਲੰਬੀ ਨਾ ਵੀਡੀਓ ਬਣੇ, ਪਰ ਬੇਨਤੀਆਂ ਜਿਹੜੀਆਂ ਸਟਾਰਟਿੰਗ ਤੋਂ ਕੀਤੀਆਂ ਉਹਨੂੰ ਮੇਰਾ ਵੀਰ ਖਿੜੇ ਮੱਥੇ ਪ੍ਰਵਾਨ ਜ਼ਰੂਰ ਜ਼ਰੂਰ ਕਰਿਓ, ਕਿਉਂਕਿ ਆਹੋ ਜ਼ਰੂਰ ਕਰਿਓ, ਜ਼ਰੂਰ ਕਰਿਓ।
ਹਾਂ ਹਾਂਜੀ, ਜ਼ਰੂਰ ਕਰਿਓ ਵੀਰ ਜੀ, ਹਰ ਕੋਈ ਮੇਰਾ ਵੀਰ ਜਿਹੜਾ ਵੀ ਕੋਈ ਵੇਖੇ ਸੰਧੂ ਚੈਨਲ ਨੂੰ, ਜਿਹੜਾ ਵੀ ਕੋਈ ਵੇਖੇ ਰਾਜ ਸੰਧੂ ਚੈਨਲ ਨੂੰ, ਤੇ ਜਿਹੜਾ ਵੀ ਕੋਈ ਵੇਖੇ ਮੇਰਾ ਵੀਰ, ਇਹ ਬੇਨਤੀਆਂ ਮੇਰੇ ਹੱਥ ਜੋੜ ਕੇ ਬੇਨਤੀਆਂ ਵੀ ਪ੍ਰਵਾਨ ਜ਼ਰੂਰ ਕਰਿਓ ਇਹ ਬੇਨਤੀਆਂ।
ਹਾਂ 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 ਹਾਂ, ਕੋਈ ਕਾਹਲੀ ਨਹੀਂ ਹੈਗੀ ਵੀ ਆਨਲਾਈਨ ਮਾਲ ਵੇਚਣਾ ਤੇ ਵੇਚਣਾ ਤੇ ਕੋਈ ਕੂੜਾ ਵੇਚਣਾ ਕਿਸੇ ਨੂੰ, ਤੇ ਇਹ ਆ ਵੀ ਚੰਗਾ ਮਾਲ ਵੇਚਣਾ ਤੇ ਇੱਥੇ ਆਣ ਕੇ ਤੇ ਉਹਦਾ ਤਸੱਲੀ ਕਰ ਲੂਗਾ, ਨਾਲੇ ਕੋਈ ਭੈਣ ਭਰੱਪੇ ਨਾਲ ਸਾਂਝ ਪੈਂਦੀ ਹੈ, ਕੋਈ ਚਾਹ ਪਾਣੀ ਪੀਵੇ।
ਹਾਂਜੀ, ਬਸ। ਹਾਂਜੀ ਹਾਂਜੀ, ਨਹੀਂ ਨਹੀਂ ਜੀ, ਨਹੀਂ ਜੀ। ਹਾਂਜੀ ਹਾਂਜੀ
ਤੇ ਜੇ ਮੈਨੂੰ ਲੱਗਦਾ ਵੀ ਕੋਈ ਦੋ ਦਿਨ ਰਹਿਣਾ ਚਾਹੁੰਦਾ ਦਿਹਾੜੀ ਡੰਗ, ਕਿਉਂਕਿ ਇੱਕ ਅੱਧਾ ਦਿਨ ਰਹਿ ਕੇ ਵੀ ਕੋਈ ਆਪਦਾ ਰੋਟੀ ਪਾਣੀ ਸਾਰਾ ਕੋਈ ਛਕਣ ਛਕਾਉਣ ਵਾਲਾ ਕੰਮ ਹੈ ਹਾਜ਼ਰ ਆ, ਤੇ ਆਪਦੀ ਤਸੱਲੀ ਕਰੇ, ਰਹਿਣ ਦਾ ਪ੍ਰਬੰਧ।
ਹਾਂਜੀ। ਤੇ ਇਹ ਨਾ ਸੰਧੂ, ਹਾਂਜੀ ਸੰਧੂ ਸਾਹਿਬ, ਉਹ ਗੱਲ ਆਪਣੀ ਲੰਮੀ, ਚਲੋ ਵੀਡੀਓ ਵਾਹਵਾ ਲੰਮੀ ਹੋ ਗਈ।
ਹਾਂ ਹਾਂ
ਪਰਸੋਂ ਮੇਰੇ ਤੋਂ ਬੰਦੇ ਆਏ, ਉਹ ਬੰਦੇ ਬਹੁਤ ਵਧੀਆ, ਮੰਨ ਲਓ ਉਹਨਾਂ ਦਾ ਢਾਬਾ ਵਾ ਆਪਣਾ ਲੁਧਿਆਣੇ ਦੋਰਾਹੇ ਰੋਡ ਤੇ, ਤੇ ਬੰਦੇ ਵੀ ਐਡੇ ਬਹੁਤ ਵਧੀਆ ਵਿਚਾਰੇ ਉਹ, ਮੰਨ ਲਓ ਉਹਨਾਂ ਵਾਹ ਹੀ ਬੜਾ ਪਿਆ, ਉਹਦੇ ਵੀ ਜਦੋਂ ਵੀ ਤੂੰ ਉਹਦੇ ਨਾਲ ਸਾਨੂੰ ਫੋਨ ਕਰੀ।
ਹਾਂ ਹਾਂ ਹਾਂ
ਉਹ ਦੋ ਡੰਗ ਬੰਦੇ ਰਹਿ ਵਿਚਾਰੇ ਆਪਣੇ ਕੋਲ ਆਣ ਕੇ, ਉਹਨਾਂ ਦੋ ਡੰਗ ਚੋ ਕੇ ਤਸੱਲੀ ਕਰਤੀ। ਹੁਣ ਆਂਦੇ ਵੀ ਗਾਂਹ ਜੋ ਤੁਸੀਂ ਦੱਸਿਆ ਉਹ ਨਿਕਲਿਆ ਵਾ, ਗਾਂਹ ਤੁਹਾਡਾ ਫੋਨ ਤੇ ਮਾਲ ਆਊਗਾ।
ਹੁਣ ਲੱਗੇ ਆ ਲੱਦਣ ਦੋ ਉਹਨਾਂ ਮਈਆਂ ਲਈਆਂ।
ਵੇਖੋ ਜੀ, ਤਬਾਰ ਇੱਕ ਯਕੀਨ ਬਣ ਜਾਂਦਾ, ਤੇ ਜਦੋਂ ਕਿਸੇ ਦਾ ਯਕੀਨ ਬਣਾ ਲਈਏ ਤੇ ਬਾਅਦ ਵਿੱਚ ਤੁਹਾਨੂੰ ਪਤਾ ਬੰਦਾ ਆਪ ਇੰਨਾ ਕੁ ਜ਼ਿੰਮੇਵਾਰ ਹੋ ਜਾਂਦਾ ਵੀ ਪਹਿਲੀ ਗੱਲ ਵੀ ਮਾੜੀ ਚੰਗੀ ਨਾ ਤਾਂ ਖਰੀਦੀ ਜਾਂਦੀ ਹੈ ਚੀਜ਼, ਤੇ ਆਪ ਆਪਦੀ ਸਮਝਣਾ ਪਹਿਲਾਂ ਹੀ ਚੰਗਾ ਪਸ਼ੂ ਖਰੀਦੋ ਵੀ ਆਪਣੇ ਲਈ ਹਰ ਇੱਕ ਭੈਣ ਦਾ ਅੱਗੇ ਭਰਾ ਦਾ ਕੋਈ ਤਬਾਰ ਬਣੇ।
ਹਾਂਜੀ ਹਾਂਜੀ, ਯਕੀਨ ਬਣ ਜਾਂਦਾ। ਹਾਂਜੀ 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 ਬਣੇ ਜੀ, ਸਹੀ ਗੱਲ ਹੈ ਜੀ।
ਪਤਾ ਨਹੀਂ ਇੱਕ ਪਸ਼ੂ ਲਿਜਾ ਕੇ ਵੀਰ ਝੰਡਾ ਸਿਆ, ਮੈਂ ਨਹੀਂ ਕਹਿੰਦਾ, ਇੱਕ ਪਸ਼ੂ ਲਿਜਾ ਕੇ ਬਾਅਦ 'ਚ ਬੰਦੇ ਨੇ ਕਿੰਨੇ ਲੈ ਕੇ ਜਾਣੇ ਹੁੰਦੇ ਆ।
ਸੰਧੂ ਸਾਹਿਬ ਆਪਾਂ ਨਾ ਹਾਂਜੀ ਹਾਂਜੀ
ਇਸ ਕਰਕੇ ਵੀ ਤੁਹਾਨੂੰ ਵੀ ਬੇਨਤੀ ਆ ਵੀ ਮਾਲ ਸਾਫ ਸੁਥਰਾ ਲਿਆ ਕੇ ਸਾਫ ਸੁਥਰਾ ਪੇਸ਼ ਕਰੀਏ। ਜੋ ਥੱਲੇ ਲਿਆ ਕੇ ਇੱਕ ਦੋ ਦਿਨ ਚਾਰ ਦਿਨ ਚੋ ਕੇ ਤਸੱਲੀ ਨਾਲ ਵੇਖਦੇ ਜੇ ਦੁੱਧ, ਉਹ ਹਿਸਾਬ ਨਾਲ ਤਸੱਲੀ ਅੱਗੇ ਦਿਆ ਕਰੋ।
ਹਾਂਜੀ ਪੇਸ਼ ਕਰੀਏ। ਹਾਂਜੀ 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 ਨਹੀਂ ਤਸੱਲੀ ਬਸ ਬਸ ਹਾਂਜੀ ਹਾਂਜੀ ਤਸੱਲੀ ਕਰੋ ਜੀ।
ਤੁਹਾਨੂੰ ਵੀ ਬੇਨਤੀ ਆ ਤੇ ਭੈਣ ਭਰਾਵਾਂ ਨੂੰ ਵੀ ਬੇਨਤੀ ਆ ਵੀ ਆਪਦੀ ਤਸੱਲੀ ਕਰਕੇ ਲਿਜਾਓ।
ਆਪਣਾ ਸ਼ੁਰੂ ਤੋਂ ਹੀ ਰਿਹਾ ਸੰਧੂ ਸਾਹਿਬ ਇਹੋ ਗੱਲ ਆਪਾਂ ਨੇ ਵੀ ਤਸੱਲੀ ਕਰੋ।
ਤੇ ਹਾਂ
ਬਾਕੀ ਦੂਜਾ ਜਿਹੜਾ ਮੰਨ ਲਓ ਵੀ ਵੀ ਇਦਾਂ ਵਾ ਵੀ ਝੂਠ ਮਾਰੋ ਚਾਹੇ ਉਹ ਨਹੀਂ, ਆਪਾਂ ਤੇ ਆਪ ਇਹ ਗੱਲ ਆਨੇ ਵੀ ਜੇ ਕੋਈ ਇੱਕ ਭੈਣ ਭਰਾ ਮੈਂ ਲੈ ਗਿਆ ਨਾ, ਮੈਨੂੰ ਨਹੀਂ ਜੇ ਸਵਾਦ ਆਉਂਦਾ ਜੇ ਉਹ ਦਸ ਨਾ ਮੇਰੇ ਤੋਂ ਖੜੇ, ਤੇ ਜੇ ਉਹ ਮੰਨ ਲਾ ਇੱਕ ਤੋਂ ਹੀ ਆਪਾਂ ਅਗਲੇ ਨਾਲ ਨਾਰਾਜ਼ ਹੋ ਗਏ ਤੇ ਫਿਰ ਕਾਹਦਾ ਵਾ, ਫਿਰ ਤੇ ਇਹਦੇ ਨੂੰ ਚੁੱਪ ਕਰਕੇ ਘਰੇ ਕੋਈ ਲੋੜ ਹੀ ਨਹੀਂ ਆ ਦੁਕਾਨਦਾਰੀ ਕਰਨ ਦੀ।
ਹਾਂ ਬਿਲਕੁਲ ਬਿਲਕੁਲ। ਤੇ ਬੋਲ ਦਈਏ ਨੰਬਰ ਝੰਡੇ ਵੀਰ?
ਨੰਬਰ ਹੈਗਾ ਵੀ ਜੀ ਅਠਾਨਵੇਂ ਸੱਤ ਸੌ ਚੌਵੀ ਉਨਤਾਲੀ ਸੱਤ ਸਤਾਰਾਂ।
ਹਾਂ ਠੀਕ ਹੈ ਜੀ।
ਦੂਜਾ ਨੰਬਰ ਹੈਗਾ ਬਿਆਸੀ ਛੇ ਸੰਤਾਲੀ ਵੀਹ ਜ਼ੀਰੋ ਅਠਾਹਠ, ਇਹ ਆਪਣੇ ਮੁੰਡੇ ਕੋਲ ਹੁੰਦਾ ਨੰਬਰ।
ਹਾਂ ਠੀਕ ਹੈ ਜੀ।
ਹਾਂਜੀ ਹਾਂਜੀ ਜਿਹੜਾ ਵੀ ਕੋਈ ਮੰਨ ਲਓ ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ, ਪਿੰਡ ਕੈਰੋਂ।
ਹਾਂ ਬਿਲਕੁਲ ਕੈਰੋਂ।
ਹਾਂਜੀ,
ਲਓ ਵੀ ਭਰਾਵੋ, ਇਹ ਨੰਬਰ ਨੇ ਝੰਡਾ ਸਿੰਘ ਦੇ, ਨੰਬਰਾਂ ਤੇ ਤੁਸੀਂ ਕਾਲ ਕਰ ਸਕਦੇ ਜੇ, ਦਿਨ ਕਰੋ ਰਾਤ ਕਰੋ। ਪਸ਼ੂ ਖਰੀਦਣਾ ਚਾਹੁੰਦੇ ਜੇ ਆਪਦਾ ਖਰੀਦ ਲਓ, ਤਸੱਲੀ ਕਰ ਲਓ, ਜਿੱਦਾਂ ਵੀ ਕਿਸੇ ਵੀਰ ਨੂੰ ਸੈਟੀਸਫਾਈ ਹੁੰਦਾ, ਜਿੱਦਾਂ ਵੀ ਤਸੱਲੀ ਹੁੰਦੀ ਉਦਾਂ ਹੀ ਕਰੋ। ਪਸ਼ੂ ਚੰਗੇ ਆ, ਹਰ ਵਾਰ ਚੰਗੇ ਹੁੰਦੇ ਆ, ਪਰ ਆਪਦੀ ਜਿਹੜੀ ਦੋਸਤੋ ਦੂਰਅੰਦੇਸ਼ੀ ਸੋਚ ਨਾਲ ਜਿੱਦਾਂ ਵੀ ਤੁਹਾਡਾ ਵਿਚਾਰ ਬਣਦਾ ਉਵੇਂ ਤੁਸੀਂ ਕਰਕੇ ਤਸੱਲੀ ਕਰਕੇ ਲੈ ਕੇ ਜਾਇਆ ਕਰੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।